ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਬੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਕੱਲ੍ਹ ਆਇਆ ਅਮੜੀ ਜਾਇਆ, ਅਮੜੀ ਦੇ ਜਾਇਆ ਵੇ। ਹੁਣ ਮਿਲਣਾ ਏ। ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ, ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਬੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਬੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦੇ ਜਾਇਆ ਵੇ, ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ, ਗਲ ਲੱਗ ਮਿਲੀਏ। ਆ ਦੋਵੇਂ ਭੈਣ ਭਰਾ, ਵਸਦਾ ਰਹੇ ਮੇਰੇ ਬਾਬੇ ਦਾ ਵੇਹੜਾ। ਭੈਣਾਂ ਦੀ ਇਹੋ ਦੁਆ, ਮੈਂ ਸਦਕੇ ਭੈਣਾਂ ਦੀ ਇਹੋ ਦੁਆ। ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਬੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਤੇ ਸਵਾਗਤ ਹੈ ਭਾਈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਮੀਂਹ ਲੱਗ ਗਿਆ ਅੱਜ, ਠੰਡਾ ਹੋ ਗਿਆ ਮੌਸਮ। ਆ ਤੁਸੀਂ ਦੇਖ ਸਕਦੇ ਆ ਮਿੱਠਾ ਮਿੱਠਾ ਮੀਂਹ ਪੈ ਰਿਹਾ ਹੈ। ਤੇ ਤਿਆਰੀ ਖਿੱਚੀ ਵੀ ਆ ਭਾਈ ਭੈਣ ਕੋਲ ਜਾਣ ਦੀ, ਜਿਵੇਂ ਤੁਸੀਂ ਪਹਿਲਾਂ ਵਾਲੇ ਬਲੌਗਾਂ 'ਚ ਦੇਖਿਆ ਹੀ ਹੈ। ਬਾਕੀ ਭੈਣਾਂ ਨੂੰ ਤਾਂ ਸੰਧਾਰਾ ਅਸੀਂ ਦਿੱਤਾ ਪਹੁੰਚਾ ਜੀ, ਛੋਟੀ ਭੈਣ ਰਹਿੰਦੀ ਆ, ਹਨਾ, ਤੇ ਬਰਿਆਲੀ ਆ, ਜਿਹੜਾ ਖੈੜ ਕੋਲ ਪਿੰਡ ਆ ਜੀ, ਦਾਊ ਸਾਹਿਬ ਕੋਲ, ਉਹ ਭੈਣ ਨੂੰ ਦੇ ਕੇ ਆਣਾ ਜੀ ਸੰਧਾਰਾ। ਤੇ ਹੁਣ ਤਿਆਰੀ ਵਿੱਚ ਆ ਜੀ ਪੂਰੀ, ਮੈਡਮ ਤਿਆਰ ਹੋ ਗਈਆਂ, ਮੰਮੀ ਜੀ ਵੀ ਤਿਆਰ ਹੋ ਗਏ, ਹਨਾ, ਤੇ ਆਪਾਂ ਵੀ ਭਾਈ ਹੋ ਗਏ ਰੈਡੀ। ਹੈਂ, ਕੱਢ ਲਈ ਮਾੜੀ ਮੋਟੀ ਟੌਰ ਕੱਢ ਲਈ ਆਪਾਂ ਵੀ, ਹਨਾ। ਮੌਸਮ ਤੁਸੀਂ ਦੇਖ ਸਕਦੇ ਆ ਵੀ ਮੌਸਮ ਹੋਇਆ ਵਾ ਠੰਡਾ, ਹਨਾ। ਤੇ ਭੈਣ ਨੂੰ ਕਰਤਾ ਫੋਨ ਵੀ ਭਾਈ ਅਸੀਂ ਆਉਣ ਲੱਗੇ ਆ, ਤੇਲ ਤੂਲ ਲੈ ਕੇ ਰੈਡੀ ਖੜ੍ਹੀ ਹੈ, ਤੇਲ ਚੋਣਾ ਭਾਈ ਭੈਣ ਨੇ ਸਾਡੀ ਨੇ। ਤੇ ਚਾਅ ਹੁੰਦਾ ਇੱਕ ਭੈਣਾਂ ਨੂੰ, ਹਨਾ, ਵੀ ਅੱਜ ਭਾਈ ਆਉਣ ਲੱਗਿਆ। ਅਸੀਂ ਅੱਗੇ ਤੁਹਾਨੂੰ ਸਹੀ ਗੱਲ ਦੱਸੀਏ ਨਾ, ਜਿਹੜਾ ਛੋਟੀ ਭੈਣ ਦਾ ਸੰਧਾਰਾ, ਕਿਉਂਕਿ ਉਹਦਾ ਗੇੜਾ ਵੱਜਦਾ ਰਹਿੰਦਾ, ਜਿੱਦਾਂ ਹੁਣ ਕਿਤੇ ਜੇ ਉਹਦੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਦਵਾਈ ਸਾਡੇ ਇੱਥੇ ਸਰਧਾਨੇ ਤੋਂ ਹੀ ਲੱਗੀ ਹੋਈ ਆ। ਜੇ ਕੋਈ ਨਿਆਣਾ ਬਿਮਾਰ ਠਮਾਰ ਹੋਵੇ, ਉਹ ਇੱਥੇ ਰੋਪੜ ਆਉਂਦੀ, ਉਹ ਚਲੋ ਜਾਂਦੀ ਹੋਈ ਮਿਲ ਜਾਂਦੀ ਹੈ ਭੈਣ, ਹਨਾ। ਤੇ ਤਾਂ ਕਰਕੇ ਉਹ ਗੇੜਾ ਮਾਰਦੀ ਰਹਿੰਦੀ ਆ। ਅੱਗੇ ਕਿਆ ਕਰਦੇ ਤੇ, ਉਰੇ ਆਉਣਾ ਭੈਣ ਨੇ, ਭੈਣ ਨੂੰ ਪੈਸੇ ਦੇ ਦੇਣੇ ਜਾਂ ਉਰੇ ਸਮਾਨ ਲੈਣ ਕੇ ਰੱਖਣਾ, ਉਹਨੂੰ ਸਮਾਨ ਦੇ ਦੇਣਾ, ਉਰੀ ਤੇ ਸੰਧਾਰਾ। ਐਤਕੀ ਉਹ ਕਹਿੰਦੀ ਵੀ ਜੋ ਮਰਜ਼ੀ ਹੋ ਜਾਵੇ, ਮੇਰੇ ਕੋਲ ਤੁਸੀਂ ਘਰਾਂ ਆ ਕੇ ਪਹੁੰਚਾ ਕੇ ਜਾਇਓ, ਕਹਿੰਦੀ ਚਾਹੇ ਜਦ ਮਰਜ਼ੀ ਆਇਓ। ਫੇਰ ਭਾਈ ਚਲੋ ਉਹ ਵੀ ਆਪਣੀ ਜਗ੍ਹਾ ਵਿਚਾਰੀ ਸੱਚੀ ਆ ਨਾ, ਜਾਣਾ ਪੈਣਾ ਹਨਾ, ਜਾਣਾ ਫਰਜ਼ ਵੀ ਬਣਦਾ ਸਾਡਾ, ਇਹਦੇ 'ਚ ਕੋਈ ਲੁਕਣੇ ਛਿਪਣੇ ਵਾਲੀ ਗੱਲ ਨਹੀਂ ਹੈਗੀ, ਜਾਣਾ ਸਾਡਾ ਫਰਜ਼ ਬਣਦਾ। ਚਲੋ ਵਿਚਾਰੀ ਜੇ ਉਹਨੂੰ ਪਤਾ ਹੁੰਦਾ ਵੀ ਹਾਂ ਹੁਣ ਸੀਜ਼ਨ ਦਾ ਟਾਈਮ ਆ ਜਾਂ ਕੋਈ ਹੋਰ ਕੰਮ ਛਿੜਿਆ ਵਾ, ਫਿਰ ਉਹ ਸਾਰ ਵੀ ਲੈਂਦੀ, ਚੱਲ ਆਪ ਵੀ ਲੈ ਜਾਂਦੀ ਹੈ ਨਾ। ਪਰ ਐਤਕੀ ਦਾ ਉਹ ਕਹਿੰਦੀ ਵੀ ਦੇ ਕੇ ਜਾਓ, ਕਹਿੰਦੀ ਮੈਨੂੰ ਨਹੀਂ ਪਤਾ। ਆ ਵੀ ਲਈ ਆ ਰੱਖੜੀਆਂ ਨੂੰ, ਰੱਖੜੀਆਂ ਨੂੰ ਆ ਕੇ ਗਈ ਆ, ਪਰ ਉਹ ਲੈ ਕੇ ਨਹੀਂ ਗਈ, ਕਹਿੰਦੀ ਮੈਂ ਨਹੀਂ ਲੈ ਕੇ ਜਾਣਾ, ਆਪੇ ਆਇਓ। ਤੇ ਚੱਲ ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਤੈਨੂੰ ਸਪੈਸ਼ਲ ਸੰਧਾਰਾ ਦੇਣ ਆਉਂਗੇ। ਤੇ ਹੁਣ ਚੱਲਦੇ ਆ ਜੀ ਫਿਰ ਗਾਹਾਂ ਦਾ ਤੁਹਾਨੂੰ ਮਾਹੌਲ ਦਿਖਾਉਂਗੇ ਉੱਥੇ ਦਾ, ਤੇ ਪਹਿਲਾਂ ਮਿਲਾਉਂਦੇ ਆ ਸਾਰੀ ਫੈਮਿਲੀ ਨਾਲ ਹਨਾ। ਆ ਜਾਓ ਫਿਰ ਚੱਲਦੇ ਆ ਅੰਦਰ ਜੀ। ਬੰਦ ਕਰ ਲੈ। ਲਓ ਜੀ, ਹੁਣ ਹੋ ਗਈ ਤਿਆਰੀ ਸਾਰੀ ਭਾਈ, ਹੈਂ, ਮਸਾਂ ਹੀ ਤਿਆਰ ਹੋਈਆਂ। ਤਿਆਰੀ ਤਾਂ ਆਹ ਤਾਂ ਤਿਆਰੀ ਕਰਦੀ ਹੋਈ ਵੀ ਆ, ਮੈਂ ਤਾਂ ਆਪ 5 ਮਿੰਟ ਲਾਏ ਤਿਆਰ, ਕੁੜਤਾ ਪਜਾਮਾ ਪਾਇਆ ਭਾਈ, ਪਰਨਾ ਬੰਨ ਹੋਇਆ ਵਾ ਤਾਂ ਹਨਾ, ਤੇ ਜੁੱਤੀ ਪਾਈ, ਆਪਾਂ ਤਾਂ ਰੈਡੀ ਤੇ। ਪਰ ਇੱਧਰ ਤਿਆਰੀ ਨੇ ਭਾਈ ਟਾਈਮ ਲਵਾਤਾ ਬਹੁਤ ਜ਼ਿਆਦਾ, ਹੈਂ। ਦੇਖ ਲਓ ਤੁਸੀਂ, ਪਤਾ ਨਹੀਂ ਕਿਆ ਕਰੀ ਗਈਆਂ ਕਿਆ ਨਹੀਂ। ਹੁਣ ਰੈਡੀ ਹੋਈਆਂ ਬਹੁਤ ਔਖੀਆਂ, ਮੈਂ ਤਾਂ ਤਰਲੇ ਕਰਕੇ ਮੈਂ ਕਿਹਾ ਬਹਿ ਜਾਓ ਹੁਣ ਤਾਂ ਆ ਜਾਓ, ਹੁਣ ਤਾਂ ਆ ਜਾਓ, ਮਸੀਂ ਬੁਲਾਈਆਂ। ਫਿਰ ਨੂਰ ਨੇ ਝਿੜਕੀਆਂ ਝੁੜਕੀਆਂ, ਹੈ ਨੂਰ ਕਿਆ ਕਿਹਾ ਤਾ ਕਿ ਚਲੋ ਮਾਰੀ ਝਿੜਕੀ, ਮਾਰੀ ਝਿੜਕੀ।
ਹੋਰ ਆਜੋ। ਸਤਿ ਸ਼੍ਰੀ ਅਕਾਲ ਬੁਲਾ ਦੀ ਪੁੱਤ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੁਲਾਤੀ ਵੀ ਨੇ ਪਹਿਲਾਂ,
ਅੱਛਾ, ਬੁਲਾਤੀ।
ਫੋਨ ਵੱਜਿਆ ਤੇ ਗਈ ਹੈ।
ਤੇ ਫੋਨ ਲੈਣ ਗਈ ਆ ਉਹ
ਦਾਦੂ।
ਗੜਕਦੀ ਫਿਰਦੀ ਆ।
ਗੜਕਦੀ ਫਿਰਦੀ ਪੂਰੀ ਜੀ। ਤੇ ਪੀਪਾ ਹੁਣ ਭਾਈ ਤਿਆਰ ਆ।
ਚਲੋ ਜੀ।
ਹਾਂ, ਤੇ ਸਮਾਨ ਸਾਰਾ ਰੈਡੀ ਆ। ਇਹਦੇ ਚ ਕਿਆ ਭਲਾ?
ਇਹ ਸ਼ਿੰਗਾਰ ਦਾ ਸਮਾਨ ਆ।
ਸ਼ਿੰਗਾਰ ਦਾ ਸਮਾਨ ਆ, ਚੂੜੀਆਂ ਤੋੜ ਨਾ ਦਿਓ।
ਹਾਂ, ਦੱਬੀ ਨਾ ਜਾਵੇ।
ਅੱਛਾ, ਆ ਗਏ, ਆ ਗਏ ਪੁੱਤ।
ਉਹ ਖੜ ਜੋ, ਉਹ ਕਾਲੀ ਬਹੁਤ ਹੋਈ ਵੀ, ਉਹ ਦੇਖ ਲੈ।
ਤੇ ਇਹਦੇ ਚ ਸ਼ਿੰਗਾਰ ਦਾ ਸਮਾਨ ਆ ਜੀ, ਬਾਕੀ ਬਿਸਕੁਟ ਆ ਤੇ ਆਪਣਾ ਲੱਡੂ।
ਬਿਸਕੁਟ ਆ? ਅੱਛਾ ਅੱਛਾ ਅੱਛਾ, ਮੈਂ ਕਿਤੇ ਲਿਫਾਫੇ 'ਚ ਦੱਸ ਰਹੇ ਆ ਬਿਸਕੁਟ
ਬਿਸਕੁਟ
ਨਾ ਨਾ,
ਆਪਣਾ।
ਨਾ, ਬਿਸਕੁਟ
ਲਿਫਾਫੇ ਚ ਨਹੀਂ,
ਆ ਗਈ ਪੁੱਤ, ਆ ਗਈ।
ਤੇ ਉਹ ਲੈਣੇ ਆ ਜੇ ਪਤੀਸਾ, ਉਹ ਬਰਫੀ ਬਰਫੀ ਦੁਕਾਨ ਕਰਕੇ ਦਵਾ।
ਬਿਸਕੁਟ ਤੇ ਪਤੀਸਾ। ਪਤੀਸਾ ਦੀ ਨੂਰੂ ਚੁੱਪ ਹੁਣ।
ਚਲੋ।
ਹੁਣ ਭਾਈ ਸਾਡੀ ਭੈਣ ਦਾ ਆਰਡਰ, ਸਾਰਿਆਂ ਦੇ ਅਲੱਗ-ਅਲੱਗ ਆਰਡਰ ਮੰਨਣੇ ਪੈਂਦੇ ਆ।
ਹੈਲੋ।
ਸਾਡੀ ਛੋਟੀ ਭੈਣ ਦਾ ਆਰਡਰ ਆਇਆ ਵਾ ਏ ਵੀ ਪਤੀਸਾ ਲੈ ਕੇ ਆਇਓ, ਉਹ ਪਤੀਸੇ ਦੀ ਉਹ ਸ਼ੌਕੀਨ ਆ ਜ਼ਿਆਦਾ।
ਪਤੀਸੇ ਦਾ।
ਉਹ ਵੀ ਫੈਕਟਰੀ ਦਾ।
ਉਹ ਪਤੀਸਾ
ਹਾਂ, ਤੇ ਉੱਥੋਂ ਹੁਣ ਨੂਰੂ ਫੇਰ ਆ ਦੇਖ, ਚੁੱਪ ਕਰ।
ਮੈਨੂੰ ਉਹਨੂੰ ਚਾਬੀ ਭਰਤੀ।
ਫੇਰ ਹੁਣ ਲੈ ਕੇ ਜਾਣਾ ਜੀ ਪਤੀਸਾ ਤੇ ਬਾਕੀ ਹੋਰ ਸਮਾਨ ਜੋ ਵੀ ਛੋਟਾ ਮੋਟਾ ਹਨਾ ਭਾਈ।
ਤੁਸੀਂ ਇੱਧਰ ਬੁਲਾ ਲਓ ਨੂਰ ਨੂੰ ਆਪਣੇ ਕੋਲ।
ਚਲੋ ਹੁਣ ਨਾ ਟਾਈਮ ਲਾਈ ਜਾਂਦੇ ਆ। ਇਸਮੇਂ ਕਿਆ ਕਰਾਈ ਨਾ ਕਰਕੇ
ਤੇ
ਚਲੋ।
ਸਾਰੀ ਜਗ੍ਹਾ ਲੇਟ ਹੁੰਦੇ ਆਪਾਂ।
ਅੱਛਾ
ਹੋਰ ਕਿਆ।
ਹਾਂ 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 ਹਾਂ, ਕਾਲ ਦੇਖ ਕਿੰਨੇ ਉਹ ਕੱਦਾ ਪਜਾਮਾ ਕੁੜਤਾ ਪ੍ਰੈਸ ਕਰ ਕੇ ਕੱਦਾ।
ਠੀਕ ਦੇਖ ਲਓ, ਦੇਖ। ਮੈਂ ਤਾਂ ਅੱਧਾ ਘੰਟਾ ਹੋ ਗਿਆ ਜੀ,
ਤਿਆਰ ਹੋ ਕੇ ਖੜਾ।
ਮੈਂ ਇੱਕ ਜ਼ਰੂਰੀ ਕੰਮ ਕਰਨ ਲੱਗੀ ਤੇ ਮੈਂ ਵੀ ਤਿਆਰ ਹੋ ਗਈ ਤੀ, ਪੁੱਛੋ ਕਿਆ।
ਚੌਲ ਖਾਣ ਲੱਗ ਗਈ ਸੀ।
ਬਸ ਫੇਰ ਕਿੰਨਾ ਜ਼ਰੂਰੀ ਕੰਮ ਆ ਉਹ, ਦੱਸ ਹੱਦ ਹੋ ਗਈ।
ਮੈਂ ਸਭ ਤੋਂ ਬਾਅਦ ਤਿਆਰ ਹੋਈ ਆ ਭਾਈ।
ਹਾਂ, ਮੰਮੀ ਨੂੰ ਨਾਲੇ ਨਾਲੇ ਮੰਮੀ ਨੂੰ ਕੰਮ ਵੀ ਖਾਸੇ ਤੇ ਨਿਆਣੇ ਵੀ ਤਿਆਰ ਕਰੇ ਮੰਮੀ ਨੇ।
ਅੱਜ 5 ਮਿੰਟ ਵਿੱਚ ਤਿਆਰ ਹੋ ਗਈ। ਹੋਰ ਕੰਮ ਵੀ ਖਾਸੇ ਤੇ। ਹੋਰ ਨਿਆਣੇ ਨਲਾਏ, ਤਿਆਰ ਕਰੇ।
ਮੰਮੀ ਨੇ ਨਿਆਣੇ ਤਿਆਰ ਕਰੇ, ਇਹਨਾਂ ਦੇ ਦੁੱਧ ਦਾ ਅੱਧਾ
ਇਹ ਬਹੁਤ
ਹੋਰ
ਮੰਮੀ
ਤੰਗ ਕਰਦੇ ਨੇ ਤਾਂ ਮੰਮੀ ਨੂੰ ਲਾਂਦੀ ਆ।
ਹਾਂ।
ਤੇ ਵਾ ਭਾਈ ਹੁਣ ਹੋ ਗਏ ਵੇ ਰੈਡੀ, ਸਾਰਾ ਕੁਝ ਓਕੇ ਆ ਰਿਪੋਰਟ। ਤੇ ਹੁਣ ਅਸੀਂ ਲੱਗੇ ਤੁਰਨ ਘਰੋਂ, ਮਿਲਦੇ ਆਂ ਵੀ ਤੁਹਾਨੂੰ ਭੈਣ ਕੋਲ ਜਾ ਕੇ ਜੀ।
ਆ ਬਿੱਲੇ ਦਾ ਮੂੰਹ ਫਿਰ ਦੇਖ।
ਆ ਗਿਆ ਮੇਰਾ ਵੀਰ ਸੰਧਾਰਾ ਲੈ ਕੇ।
ਜੀ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ?
ਸਤਿ ਸ੍ਰੀ ਅਕਾਲ। ਠੀਕ ਹੈ, ਹਾਂ।
ਚੱਲ ਵਧੀਆ, ਠੀਕ ਹੈ, ਚਾਹੀਦੇ ਭਾਈ।
ਆਏ ਹਾਏ ਆਏ ਹਾਏ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਚਾਚੀ ਕੋਲ ਜੀ।
ਇਹਦਾ ਨਜ਼ਾਰੇ ਨਾਲ ਸੁੱਤੀ ਪਈ ਆਈ ਸਾਰੇ ਰਾਸਤੇ।
ਮੇਰਾ ਲੱਡੂ। ਹਾਂ।
ਹੋਰ
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮੇਰੇ ਪੁੱਤ।
ਅਸੀਂ
ਸਤਿ ਸ੍ਰੀ ਅਕਾਲ ਪੁੱਤ।
ਅੱਛਾ ਠੀਕ ਹੈ, ਠੀਕ ਹੈ, ਲੈ।
ਜਾਓ ਹੁਣ ਦੀਦੀ ਕੋਲ ਜਾਓ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਤਾਂ ਉੱਠਣਾ ਹੀ ਬਹੁਤ ਔਖਾ ਹੈ।
ਚੱਲ ਕੋਈ ਨਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੇਲੇ ਪਿੱਛੇ ਤੇ,
ਚਲੋ ਚਲੋ,
ਪਿੱਛੇ ਤਾਂ ਨਹੀਂ ਹੈ।
ਪਿੱਛੇ ਹੀ ਤੇ।
ਮੂਹਰੇ ਤੇ ਕੇਲੇ ਨੇ, ਮੈਂ ਕਿਹਾ ਬਾਅਦ ਚ ਕੱਢ ਲੈਂਦੇ ਆ, ਤਾਂ ਰੱਖਿਆ ਮੈਂ।
ਅੱਛਾ, ਮੂਹਰੇ ਤੇ ਆ ਜਾਓ,
ਲੱਡੂ, ਇਹ ਮੇਰਾ ਲੱਡੂ। ਆ ਜਾਓ ਅੰਦਰ ਆ ਜਾਓ।
ਫੜ ਲਓ, ਬੰਦ ਕਰ ਲੈਂਦੇ।
ਦਾਦੀ ਪੁੱਤ, ਦਾਦੀ, ਦਾਦੀ, ਓ ਦਾਦੀ।
ਸਤਿ ਸ਼੍ਰੀ ਅਕਾਲ। ਠੀਕ ਠਾਕ? ਦੇਖ ਕਿਵੇਂ ਦੇਖਦਾ।
ਓਏ ਕਿੱਥੇ ਆ ਇਹ ਭਾਈ? ਸੌਂਦਾ ਹੀ ਰਿਹਾ ਜੀ ਤੇਰਾ ਗੱਡੀ 'ਚ।
ਇਹ ਕਹਿੰਦਾ ਕਿੱਥੇ ਆ ਗਏ?
ਉਰੇ ਆ ਕੇ ਅੱਖ ਖੋਲੀ ਇਹ, ਦੇਖ
ਕਿੱਥੇ ਆ ਗਏ
ਹੋਰ
ਭਾਈ ਵੀ ਹਜੇ ਮੈਂ ਹੋਣਾ ਹਜੇ ਘਰਾਂ ਪੈਂਦਾ।
ਜੀਜੂ ਜੀ?
ਅੱਲਾ ਦੇਖ।
ਦੇਖ ਕਿਵੇਂ ਕਿਵੇਂ ਲੱਭਦਾ, ਕਿਹਨੂੰ ਲੱਭਦਾ, ਕਿਹਨੂੰ ਲੱਭਦਾ?
ਓ ਦੀਦੀ, ਦੀਦੀ, ਲੈ ਹੁਣ ਦਾਦੀ ਕਹਿੰਦੇ।
ਮਨਕੀਰਤ ਓਏ ਆ ਜਾ।
ਆ ਸਾਰਿਆਂ ਕੋਲ ਜਾਂਦਾ, ਉੱਪਰ ਉੱਪਰ ਨਹੀਂ ਕਰਦਾ, ਜਿਹੜਾ ਮਰਜ਼ੀ ਚੱਕ ਲੋ।
ਉਪਰਾ ਨਹੀਂ ਕਰਦਾ ਹੈ। ਹਾਂ, ਉਪਰਾ ਜਮਾ ਹੀ ਨਹੀਂ।
ਆ ਜਾਓ।
ਆ ਜਾਓ ਜੀ।
ਚਲੋ ਭਾਈ ਚਲੋ,
ਪੀਪਾ ਤਾਂ ਲਿਆਓ, ਦੀਦੀ ਦੇ ਹੱਥ 'ਚ ਫੜਾਈਏ।
ਪੀਪਾ ਹੱਥ 'ਚ ਫੜਾਉਣਾ ਏ।
ਹੋਰ ਕਿਆ, ਹਿੱਲ ਗਏ।
ਹੋਰ ਕੀ ਲੈ।
ਮੇਰਾ ਲੱਡੂ।
ਉਹ ਕਿੱਥੇ ਆ ਗਿਆ ਤੂੰ? ਹਾਏ ਹਾਏ, ਖੁਸ਼ ਹੋਈ ਪਈ ਆ।
ਲੈ ਭਾਈ ਜੀ, ਸਾਂਭ ਆਪਣਾ ਸੰਧਾਰਾ।
ਲੈ, ਖਾਂਦੇ ਨਹੀਂ, ਇੱਕ ਤਾਂ ਕਾਹਲੀ ਪਤਾ ਨਹੀਂ ਕਿਹੜੀ ਗੱਲ ਦੀ ਹੋਈ ਪਈ ਆ। ਮਾੜਾ ਮੋਟਾ ਬੰਦਾ ਟੌਰ ਚ ਕਢਾ ਕੇ ਵੀ ਲੈ।
ਅੱਛਾ, ਮਤਲਬ ਸਾਰਾ ਸਮਾਨ ਫੜਾਉਣਾ ਏ।
ਹੋਰ ਕਿਆ?
ਠੀਕ ਆ, ਲੈ ਫਿਰ ਰੱਖੀ ਜਾ ਹੁਣ ਇਹਦੇ ਉੱਪਰ।
ਇਹ ਕਿਆ ਰੱਖ ਦੋਨੇ?
ਲੈ, ਉੱਧਰ ਦੇਖੀ ਕਿੰਨੀ ਖੁਸ਼ ਹੋ ਗਈ ਆ ਕੇ।
ਲਓ ਫੜੋ ਭਾਈ।
ਅਗਲੀ ਆਪਣੀ ਫੇਵਰੇਟ ਬੂਈ ਕੋਲ ਆ ਗਈ, ਲੈ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲੰਬੇ, ਚੀਰ ਕੇ ਪੈਂਡੇ ਆਇਆ।
ਜੱਫੀ ਪਾ।
ਮੈਂ ਤਾਂ ਖੁਸ਼ੀ ਨਾਲ ਸਾਂਭੀ ਜਾਂਦੀ ਨੀ, ਅੱਜ ਕੱਲ ਆਇਆ ਅਮੜੀ ਜਾਇਆ, ਅਮੜੀ ਦੇ ਜਾਇਆ ਵੇ ਹੁਣ ਮਿਲਣਾ ਏ। ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ, ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ। ਚਲੋ।
ਅਸੀਂ ਸਿੰਗਰ ਆਪਣਾ ਨਾਲ ਹੀ ਲਿਆਂਦਾ।
ਠੀਕ ਹੈ ਦੀਦੀ, ਫੀਲਿੰਗ ਲੈ ਲਓ ਬਸ ਥੋੜੇ ਟਾਈਮ ਲਈ, ਹੋਰ ਕੀ ਚਾਹੀਦਾ?
ਇਹ ਤਾਂ
ਇਹ ਵੀ ਜ਼ਰੂਰੀ ਹੈ।
ਹਾਂ, ਇਹ ਵੀ ਜ਼ਰੂਰੀ ਹੈ।
ਆ ਲੈ ਵੀਰ ਜੀ, ਉਹ ਵੀਰ ਜੀ ਲੱਗੀ ਵੀ ਹਾਕਾਂ ਮਾਰਨ।
ਬੁਲਾਉਂਦੀ
ਆ ਜਾ ਵੀਰ ਜੀ।
ਇਹਨੂੰ ਤਾਂ ਮਸੀ
ਇਹਨੂੰ ਤਾਂ ਵੀਰ ਹੈ ਮਸਾਂ ਮਿਲਦਾ ਭਾਈ।
ਮੌਸਮ ਦਾ
ਢਿੱਲੀ ਅੱਜ ਹੋ ਗਈ ਢਿੱਲੀ ਜੀ। ਆ ਸਵੇਰੇ ਨੂੰ ਕੱਲ ਸ਼ਾਮ ਦੀ ਦੁੱਧ ਨਹੀਂ ਦੀ ਸਹੀ ਪੀਂਦੀ, ਮਾੜਾ ਮੋਟਾ ਪੀਂਦੀ ਦੀ, ਫੇਰ ਹਟ ਜਾਂਦੀ ਦੀ। ਹੁਣ ਸਵੇਰੇ ਦਵਾਈ ਦਿੱਤੀ ਤਾਂ ਦੁੱਧ ਪੀਤਾ ਇਹਨੇ।
ਸਵੇਰ ਦੀ ਦੋ ਵਾਰ ਦਵਾਈ ਦੇਤੀ ਹੂੰ।
ਨੂਰੂ।
ਹੋਰ? ਦੋ ਵਾਰ ਦੇ ਜੀ ਕੋ, ਵੀਰ ਜੀ ਕੋ ਨਾ, ਚਾਚੂ ਕੋ ਜਾਓ।
ਆ ਜਾ ਪੁੱਤ।
ਵੀਰ ਮਸਾਂ ਮਿਲਿਆ ਇਹਨੂੰ ਤਾਂ।
ਇਹ ਤਾਂ ਵੀਰ ਮਸਾਂ ਮਿਲਿਆ।
ਹੋਰ ਕਿੱਥੇ ਵੀਰ ਜੀ ਤੇਰਾ? ਵੀਰ ਕੇ ਪਾਈ ਤਾਂ ਕਰ ਲੈ, ਹੁਣ ਜੱਫੀ ਤਾਂ ਪਾ ਲੈ ਵੀਰ।
ਉਹ ਤਾਂ ਕੜਾ ਕਿਹਨੇ ਪਾਇਆ ਨੂਰੂ?
ਆ ਕੜਾ ਕਿਹਨੇ ਪਾਇਆ ਤੇਰੇ ਚਾਂਦੀ ਦਾ? ਹੈਂ?
ਬੂਜੀ ਨੇ ਚੂੜੀਆਂ ਤਾਂ ਪਾਈਆਂ ਹੀ ਤੈਂ।
ਕਿਹੜੀ ਬੂਜੀ ਨੇ?
ਕਿਹੜੀ ਬੂਜੀ ਨੇ?
ਕਿਹੜੀ ਬੂਜੀ ਨੇ?
ਦੱਸ ਦੇ।
ਕਿਹੜੀ ਨੇ ਪਾਇਆ?
ਪੁੱਤ ਦੱਸੀ ਕਿਹੜੀ ਬੂਜੀ ਨੇ ਪਾਇਆ?
ਉਰੇ ਆ ਮੇਰੇ ਕੋਲ ਆ।
ਦੱਸ ਦੇ ਪੁੱਤ।
ਉਰੇ ਆ। ਆ ਜਾ। ਪਹਿਲਾਂ ਇਹ ਦੱਸ, ਕਿਹੜੀ ਬੂਜੀ ਨੇ ਪਾਇਆ ਕੜਾ?
ਲੱਦੀ ਬੂਜੀ। ਲੱਦੀ ਉਹ ਕਹਿੰਦੀ ਲੱਦੀ ਨੇ।
ਲੱਦੀ ਬੂਜੀ ਨੇ।
ਲੱਦੀ ਬੂਜੀ ਨੇ।
ਉਹ ਵੀ ਆਂਦੀ ਹੋਣੀ, ਮੇਰਾ ਤਾਂ ਲਾਉਣਾ ਹੀ ਪੈਣੀ ਆ।
ਉਹ ਕਿਆ ਕਰੀਏ ਬਾਈ, ਆ ਦੂਈਆਂ ਬੂਈਆਂ ਨੂੰ ਬੇਨਤੀ ਹੈ, ਗੁੱਸਾ ਨਾ ਕਰਿਓ। ਇਹਨੂੰ ਨਾਮ ਇਹ ਰਟਿਆ ਬਾਬਾ ਰੱਜੀ ਬੂਈ।
ਉਹਨਾਂ ਨੂੰ ਪਤਾ ਹੈ ਵੀ ਰੱਜੀ ਬੂਈ ਨੇ ਜ਼ਿਆਦਾ ਜ਼ਿਆਦਾ ਕਰਦੀ ਹੈ, ਰੱਜੀ ਬੂਈ, ਰੱਜੀ ਬੂਈ, ਇਹਦਾ ਨਾਮ ਮੂੰਹ ਚੜਿਆ ਹੋਇਆ।
ਉਰੇ ਇੱਕ ਦੋ ਵਾਰ ਰਹਿ ਲਈ ਨਾ ਮੰਮੀ, ਰਾਤ ਨੂੰ ਰਹਿ ਲਈ ਉਰੇ।
ਮੈਂ ਕਿਹਾ ਚੂੜੀਆਂ ਬੜੀਆਂ ਇਹ ਜਿਹੜੀ ਮੈਂ ਲਿਆਈ ਸੀ ਨਾ।
ਹਾਂ, ਬੜੀਆਂ ਥੋੜੀਆਂ।
ਨਾ, ਸਾਡੇ ਨਾਲ ਕਰੋ।
ਹਾਂ। ਤਾਂ ਹੀ ਨਾ ਮਨਕੀਰਤ ਦਾ ਕੜਾ
ਬਹੁਤ ਸੋਹਣੀ ਲੱਗਦੀਆਂ।
ਆ ਨਾ ਟੈਟ ਆ, ਫਿਰ ਇਹ ਤਾਰੂਗੀ ਨਹੀਂ, ਉਹ ਪਤਾ ਨਹੀਂ ਕਿਤੇ ਤਾਰ ਕੇ ਸਿੱਟਾਂ ਕਿਤੇ ਨਾ ਕਿਤੇ।
ਮਨਕੀਰਤ ਦਾ ਕੜਾ ਤਾਂ ਹੀ ਪਾਤਾ, ਉਹਦੇ ਖੁੱਲਾ ਤਾਂ। ਮੈਂ ਇਹਦੇ
ਖੁੱਲਾ ਤਾਂ ਇਹਦੇ ਪੈ ਗਿਆ ਵਧੀਆ, ਮੈਂ ਕਿਹਾ ਹੰਢਾ ਲਓ ਪਾ ਪਾ ਕੇ।
ਹਾਂ। ਤੇ ਫਾਇਦਾ ਵੀ ਰੱਖ ਕੇ ਕਿਆ ਫਾਇਦਾ ਫਿਰ?
ਆ ਚੂੜੀਆਂ, ਆਹ ਤਾਂ ਦਿਖਾ ਦੇ ਬੂਈ ਨੂੰ, ਆਹ ਤਾਂ ਦਿਖਾ ਦੇ ਰੱਖੜੀਆਂ। ਰੱਖੜੀਆਂ ਤਾਂ ਦਿਖਾ ਦੇ ਬੂਈ ਨੂੰ।
ਤੁਹਾਡੇ ਵੀਰ ਨੇ ਮੇਰੇ ਡਾਇਮੰਡ ਦੀ ਰਿੰਗ ਪਾਈ।
ਹਾਂ, ਦੇਖ ਲਾ, ਬਿਨਾਂ ਕਹੇ ਤੇ ਲਿਆਣਤੀ ਮੈਂ। ਹਾਂ। ਲੈ ਚੱਕ।
ਕਿਹੜੀ ਸੇਲ ਚੋਂ? ਕਿਹੜੀ ਸੇਲ ਚੋਂ?
ਸੁਨਿਆਰੇ ਦੇ ਲੈ ਕੇ ਆਂਦੀ ਆ।
ਪੁੱਛੀ ਦਾ।
ਆਏ ਨਹੀਂ ਦੱਸੀਦਾ ਹੁੰਦਾ।
ਬਸ ਆਏ ਥੋੜੀ ਆਏ ਬਸ ਇਹ ਮੌਕਾ ਹੁੰਦਾ ਇਹ ਗੱਲ
ਹਾਂ, ਤਾਂ ਹੋ ਗਈ।
ਨਾ ਨਾ, ਮੈਂ ਕਿਹਾ ਫਿਰ ਭਾਜੀ ਵੀ ਲਿਆ ਦੂੰਗਾ ਨਾ ਦੀਦੀ ਨੂੰ ਡਾਇਮੰਡ ਦੀ।
ਓਏ ਕਿਸੇ ਕਿਸੇ ਤੇ ਲੈ ਹੁੰਦੀ ਆ।
ਹਾਂ।
ਫਿਰ ਮੈਂ ਵੀ 10 15 ਲੈ ਆਉਂਗੀ।
ਥੋੜੀ ਜਿਹੀ ਕਾਸਟਲੀ ਆ।
ਮਹਿੰਗੀ ਹੈ ਥੋੜੀ ਜਿਹੀ, ਕੋਸਟਲੀ ਆ। ਚਲੋ ਠੀਕ ਆ ਜੀ, ਹੁਣ ਮਾੜਾ ਮੋਟਾ ਬੈਠੀ ਆ, ਰੈਸਟ ਰੁਸਟ ਕਰੀਏ, ਫਿਰ ਮਿਲਦੇ ਆ।
ਇੱਕ ਆ ਗਿਆ।
ਜਿਵੇਂ ਦੇਖਦੇ ਕੋਲਡ ਡਰਿੰਕ ਦੇਖਦੇ, ਪਹਿਲਾਂ ਚੱਕਦੇ ਫਿਰ ਦੇਖਦੇ ਆ।
ਉਹ ਮੈਂ ਕਿਹਾ ਕਿਸੇ ਗਲਾਸ 'ਚ ਜ਼ਿਆਦਾ ਨਾ ਹੋਵੇ, ਉਹ ਚੱਕ ਲਈਏ।
ਕੋਲਡ ਡਰਿੰਕ ਫੇਰ ਨਹੀਂ ਮੈਂ ਪੀਣਾ।
ਉਹ ਆ ਲਿਮਕਾ ਹੀ ਆ।
ਲਿਮਕਾ ਨਹੀਂ, ਨਹੀਂ, ਪਾਣੀ ਪੀਣਾ।
ਨਿੰਬੂ ਪਾਣੀ ਵੀ ਨਹੀਂ।
ਨਿੰਬੂ ਪਾਣੀ ਥੋੜੀ ਆ।
ਨਿੰਬੂ ਪਾਣੀ ਨਹੀਂ, ਲਿਮਕਾ ਹੈ।
ਅੱਛਾ, ਲਿਮਕਾ।
ਮੈਂ ਕਿਹਾ
ਇਹ ਵੀ ਨਹੀਂ ਪੀਣਾ ਨਿੰਬੂ ਪਾਣੀ।
ਫਿਰ ਨਾਰਮਲ ਪਾਣੀ।
ਮੈਨੂੰ ਨਾਰਮਲ ਪਾਣੀ ਦੇ ਦੋ ਬਸ, ਬੜਾ ਗਲਾਸ ਰੱਜ ਕੇ ਪੀ ਲੂੰਗੀ। ਪਾਣੀ ਵਰਗੀ ਰੀਸ ਨਹੀਂ ਹੈਗੀ ਜੀ ਕੋਈ।
ਤੂੰ ਬਾਅਦ ਚ ਲੈ ਲਈ ਪੁੱਤ, ਉੱਪਰ ਗੇਰ ਨਾ ਨਹੀਂ ਆਣਾ।
ਆਡੀ।
ਮੈਂ ਹੋਰ ਪਾਵਾਂ?
ਨਾ ਨਾ, ਬਸ ਬਸ, ਮੈਂ ਤਾਂ ਮਜ਼ਾਕ ਕਰਦਾ।
ਕਾਤੇ?
ਨਹੀਂ ਬਸ।
ਤੁਹਾਨੂੰ ਕਿਹਨੇ ਹੱਕ ਦਿੱਤਾ ਮਜ਼ਾਕ ਕਰਨ ਦਾ?
ਮੈਂ ਅਸਲ ਵਿੱਚ ਨਾ ਆਪਣੀ ਆਪਣੀ ਮਰਜ਼ੀ ਮੈਂ ਆਪਣੀ ਮਰਜ਼ੀ ਨਾਲ ਹੀ ਚੱਲਦਾ।
ਤੁਹਾਡੀ ਸਾਲੀ ਤਾਂ ਬੈਠੀ ਨਹੀਂ ਹੋਈ ਜਿਹਦੇ ਨਾਲ ਤੁਸੀਂ ਮਜ਼ਾਕ ਕਰੋਗੇ। ਨਹੀਂ, ਸਾਲੀ ਤਾਂ ਹੈ ਨਹੀਂ ਜਿਹਦੇ ਨਾਲ ਮਜ਼ਾਕ ਕਰੋਗੇ।
ਦੱਸ, ਭੈਣਾਂ ਨਾਲ ਨਹੀਂ ਮਜ਼ਾਕ
ਨਹੀਂ, ਇੱਕ ਗੱਲ ਹੈ, ਉਹ ਤਾਂ ਕਰ ਸਕਦੇ, ਵੈਸੇ ਸਾਲੀ ਨਾਲ ਵੀ ਕਿਆ ਮਜ਼ਾਕ ਕਰੋਗੇ? ਸਾਲੀ ਨਾਲ ਵੀ ਕਿਆ ਮਜ਼ਾਕ ਕਰੋਗੇ?
ਸਾਲੀ ਦਾ ਮਜ਼ਾਕ ਕੀ ਕਰਨਾ, ਸਾਲੀ ਦਾ ਖੜਦੀ ਹੋਣੀ ਕੋਲ, ਬਸ ਕਦੇ ਉਧਰ ਨੂੰ ਕਦੇ ਉਧਰ ਨੂੰ, ਇੰਨੀ ਕੁ ਤਾਂ ਸਾਲੀ ਆ ਵਿਚਾਰੀ।
ਉਹ ਵਿਚਾਰੀ ਨੂੰ ਗੋਦੀ ਮੈਂ ਚੱਕ ਲੈਂਦਾ।
ਜੀਜੂ ਆਏ ਹੋ ਗਿਆ, ਜੀਜੂ ਆਏ ਹੋ ਗਿਆ।
ਸਾਲੀ ਨੂੰ ਤਾਂ ਗੋਦੀ ਵਿੱਚ ਚੱਕ ਲੈਂਦਾ ਏ, ਛੋਟੀ ਜਿਹੀ ਤਾਂ ਹੈ ਉਹ।
ਹੋਰ ਕਿਆ।
ਕਹਿ ਦੂਗੀ ਜੀਜੂ ਆਏ ਹੋ ਗਿਆ, ਜੀਜੂ ਆਏ ਹੋ ਗਿਆ, ਬਸ ਆਇਓ ਕਰਦੀ ਲੰਘ ਜਾਂਦੀ ਆ ਉਹ।
ਹਾਂ।
ਹਾਂ।
ਮਾਮੀ, ਵਿੱਚ ਠੰਡਾ ਪਾਣੀ ਮਿਕਸ ਕਰਕੇ ਇੱਕਣਾ ਹੀ ਲਾਉਣਾ।
ਮਿਕਸੀ ਦਾ ਕਰ ਲਿਆ।
ਮੈਂ ਇਸ ਜਾ ਕਰ।
ਥੋੜਾ ਜਿਹਾ ਦੁੱਧ ਪਾ ਕੇ ਉਹ ਕੱਚੀ ਲੱਸੀ ਬਣਾ ਦੇ ਬਸ।
ਨਹੀਂ, ਕੱਚੀ ਲੱਸੀ ਬਣਾ ਦੇ ਥੋੜੀ ਜਿਹੀ।
ਇਹ ਲਾ ਕੱਚੀ ਦਾ ਥੋੜੇ ਲਾ।
ਮੈਂ ਪੀਂਦੀ ਹੋ ਸੀ, ਬਸ ਮੈਂ ਲੂਣ ਨਹੀਂ ਪਾਉਂਦੀ।
ਓਏ।
ਕੱਚੀ ਲੱਸੀ ਮੈਂ ਪੀਂਦੀ।
ਲੂਣ ਬਗੈਰ ਲੂਣ ਬਗੈਰ ਕਾਹਦੀ ਕੱਚੀ?
ਮਨਕੀਰਤ।
ਸਾਡੇ ਨਹੀਂ ਆਪਣਾ ਆਪਣਾ ਟੇਸਟ ਨਹੀਂ ਹੁੰਦਾ ਭਾਜੀ। ਹੁਣ ਦੱਸੋ ਦੋ ਜਵਾਬ।
ਉਹ ਬਸ।
ਮੈਂ ਕਿਹਾ ਕਹਿੰਦੀ ਦੀਦੀ ਦੀ ਬੋਤਲ ਦੇਖੋ, 20,000 ਰੁਪਏ ਜਿੱਤ ਲੈਣਾ ਆਪਾਂ ਨੇ।
ਕਹਤੇ?
ਆਹ ਦੇਖ ਲਓ, ਥੱਲੇ ਬਿਨ ਬਿਨ ਲਿਖਿਆ ਵਾ, ਆਹ ਦੇਖ ਲਓ, ਦਿਖਾਇਆ ਦੀਦੀ ਇਹਨਾਂ ਨੂੰ ਘੁਮਾ ਕੇ, ਆਹ ਦੇਖੋ।
ਅੱਛਾ, 20,000 ਇਹਦੇ ਉਹਦੇ ਪਰ ਹੋਣਾ, ਢੱਕਣ ਪਰ ਲਿਖਿਆ ਵਾ।
ਢੱਕਣ ਪਰ ਨਹੀਂ, ਇਹਨਾਂ ਨੇ ਕਿਹਾ ਵੀ ਸਕੈਨ ਕਰੋ ਪਹਿਲਾਂ ਸਕੈਨਰ ਨੂੰ।
ਅੱਛਾ, ਹੁਣ ਸਕੈਨਰ ਆਉਣ ਲੱਗ ਗਿਆ।
ਜੇ ਸਕੈਨ ਕਰੀਏ ਕਿਤੇ ਹੋਰ ਉਹ ਵੀ ਨਾ ਉੱਡ ਜਾਵੇ ਜਿਹੜੇ ਚਾਰ ਪੈਸੇ।
ਅੱਗੇ ਹੁੰਦਾ ਤਾ, ਅੱਗੇ ਨਾ ਬੋਤਲ ਦੇ ਢੱਕਣ ਦੇ ਵਿੱਚ ਕੂਪਨ ਹੁੰਦਾ ਤਾ।
ਹਾਂ।
ਅੱਗੇ ਹੁਣ ਆ ਸਕੈਨਰ ਆਉਣ ਲੱਗ ਗਿਆ ਵੀ ਸਕੈਨ ਕਰੋ। ਪਰ ਬਾਈ ਫਰਾਡ ਇਹ ਤਾਂ ਚਲੋ ਹੁਣ ਆਏ ਵੀ ਕਹਿ ਨਹੀਂ ਕੁਛ ਸਕਦੇ, ਪਰ ਫਰਾਡ ਬਹੁਤ ਤੁਰਿਆ ਵਾ ਹੁਣ।
ਉਹੀ ਤਾਂ ਮੈਂ ਕਹਿੰਦੀ ਕਿਤੇ ਜਿਹੜੇ ਚਾਰ ਪੈਸੇ ਹੈਗੇ ਉਹ ਵੀ ਜਾਵੇ ਕੋਲ।
ਨਹੀਂ, ਕੁਛ ਨਹੀਂ ਬਾਈ, ਅੱਜ ਦੇ ਟਾਈਮ 'ਚ ਨਾ ਸਾਨੂੰ ਹੱਥ ਲੱਗ ਲਏ।
ਨਹੀਂ, ਫੇਰ ਵੀ ਦੀਦੀ ਨੇ ਦੇਖੋ ਕਿਵੇਂ ਚੁਣ ਕੇ ਬੋਤਲ ਲੈ ਕੇ ਆਂਦੀ। ਲੈ ਕੇ ਆਉਣ ਨੂੰ ਦੀਦੀ ਮਰੰਡਾ ਵੀ ਲੈ ਕੇ ਆ ਸਕਦੇ, ਹੋਰ ਵੀ ਲੈ ਕੇ। ਦੀਦੀ ਕਹਿੰਦੀ 20,000 ਵਾਲੀ ਲੈ ਕੇ ਜਾਣੀ ਆ।
ਹੂੰ।
ਤਾਂ ਕਰਕੇ।
ਗੱਲ ਆਈ ਹੈ ਵੀ ਹੁਣ ਸਾਡੇ ਇੱਕ ਰਿਸ਼ਤੇਦਾਰ ਨਾਲ ਭਾਈ ਬੀਤ ਲਈ ਹੈਨਾ, ਫਰਾਡ ਬਹੁਤ ਚੱਲਿਆ ਵਾ, ਪਰ ਉਹਨਾਂ ਦੇ ਹੋਰ ਸਿਸਟਮ ਦਾ। ਉਹਨਾਂ ਦਾ ਮੁੰਡਾ ਭਾਈ ਭਾਣਜਾ ਸਾਡਾ ਗੇਮ ਖੇਡਦਾ ਵਾ, ਥੋੜੇ ਜਿਹੇ ਉਹਨਾਂ ਦੇ ਪੈਸੇ ਕੱਟ ਹੋ ਗਏ ਤੇ ਚਲੋ ਜ਼ਿਆਦਾ ਨਹੀਂ ਕੱਟ ਹੋਏ, ਪਰ ਥੋੜੇ ਜਿਹੇ ਕੱਟ ਹੋ ਗਏ ਤੇ ਉਹਨਾਂ ਦੇ। ਉਹ ਗੰਨ ਗੁੰਨ ਲੈ ਲਈ ਉਹਨੇ ਕੋਈ ਇੱਕ ਦੋ ਗੰਨਾਂ ਜੀਆਂ ਵਿੱਚ ਗੇਮ ਦੇ ਖੇਲਦੇ ਖੇਲਦੇ, ਉਹ ਪੈਸੇ ਅਕਾਊਂਟ ਚ ਉੜ ਜੇ ਕਰੇ। ਤਾਂ ਬਾਅਦ ਵਿੱਚ ਪਤਾ ਲੱਗਿਆ ਵੀ ਇਹਦਾ ਹੋਰ ਇਹ ਤਾਂ ਮੁੱਲ ਵਾਲੀਆਂ ਹੀ ਪੈ ਗਈਆਂ।
ਨੂਰ ਨੇ ਕਿਹੜਾ ਪੀਣਾ, ਪੀਂਦੀ ਨਹੀਂ ਇਹ, ਨਹੀਂ ਪੀਂਦੀ ਨਾ, ਇਹ ਤਾਂ ਪਾਣੀ ਪੀਂਦੀ ਆ।
ਆਪਣਾ ਭਾਈ ਨਿਆਣਿਆਂ ਨੂੰ ਸਮਝਾ ਕੇ ਰੱਖਿਆ ਕਰੋ ਗੇਮ ਗੂਮ ਜਿਹੜੇ ਨਿਆਣੇ ਫੋਨਾਂ 'ਤੇ ਖੇਲਦੇ ਆ, ਤੇ ਆਪਣਾ ਦੇਖ ਕੇ ਮਾੜਾ ਜਿਹਾ ਹਨਾ, ਜਿਹੜੇ ਅਕਾਊਂਟ ਵਿੱਚ ਨਹੀਂ, ਜਿਹੜਾ ਨੰਬਰ ਕਿਸੇ ਅਕਾਊਂਟ ਨਾਲ ਨਹੀਂ ਜੁੜਿਆ ਵਾ, ਉਹ ਵਾਲਾ ਫੋਨ ਦੇ ਦਿਓ ਉਹਨਾਂ ਨੂੰ ਗੇਮ ਖੇਲਣ ਨੂੰ ਹਨਾ।
ਪਾਣੀ ਲੈ ਜਾਣਾ ਗਲਾਸ ਥੋੜਾ ਜਿਹਾ। ਪਾਣੀ ਪੀ ਲੈ ਮੇਰਾ ਪੁੱਤ, ਠੰਡਾ ਜਾ ਲੈ ਲੈ ਜਾ ਕੇ ਪਾਣੀ ਜਾ। ਕਿੰਨੀ ਛੇਤੀ ਉਤਰੀ ਆ। ਹੁਣ ਦੇਖ ਕੇ ਜਾਈ ਹੌਲੀ।
ਅੱਜ ਕੱਲ੍ਹ ਤਾਂ ਵੈਸੇ ਆਧਾਰ ਕਾਰਡ ਨਾਲ ਤਾਂ ਸਾਰੇ ਹੀ ਲਿੰਕ ਹੁੰਦੇ ਆ ਨੰਬਰ।
ਚਲੋ ਫਿਰ ਹੁਣ ਹਾਂ, ਲਿੰਕ ਤਾਂ ਦੀਦੀ ਸਾਰੇ ਹੁੰਦੇ ਆ, ਪਤਾ ਕਿਆ ਗੱਲ ਆ, ਕਿਸੇ ਅਕਾਊਂਟ ਵਿੱਚ।
ਹਾਂ।
ਅੱਛਾ ਇੱਧਰ ਰਿਮੋਟ ਦਾ ਹੋਈ ਜਾਂਦਾ, ਮੈਂ ਕਿਹਾ ਗੱਡੀ ਟੂੰ ਟੂੰ ਕਾਹਤੇ ਕਰੀ ਜਾਂਦੀ। ਕਿਸੇ ਅਕਾਊਂਟ ਵਿੱਚ ਜਿੱਦਾਂ ਹੁਣ ਮੰਨ ਲਓ ਨਹੀਂ ਪੈਸੇ, ਉਹ ਆਪਾਂ ਨੂੰ ਪਤਾ ਹੁੰਦਾ ਵੀ ਆਹ ਵਾਲਾ ਨੰਬਰ ਆਹ ਅਕਾਊਂਟ ਦੇ
ਹਾਂ।
ਉਹ ਵਾਲੀ ਸਾਈਡ ਪਾਸੇ ਪਿਆ, ਉਹ ਵਾਲੀ
ਵਿੱਚ ਲਿੰਕ ਆ, ਉਹ ਅਕਾਊਂਟ ਦਾ।
ਰੁਕ ਜਾ, ਮੈਂ ਚੁੰਨੀ।
ਹੁਣ ਖੇਲਦਾ ਉਹ ਹੁਣ ਵੀ ਆ, ਖੇਲਦਾ ਹੁਣ ਵੀ ਆ, ਪਰ ਹੁਣ ਉਹਨਾਂ ਨੇ ਫੋਨ ਉਹਨਾਂ ਨੂੰ ਦੂਜਾ ਦੇਣਾ ਸ਼ੁਰੂ ਕਰਤਾ, ਮਤਲਬ ਮੁੜ ਕੇ ਉਹ ਅਕਾਊਂਟ ਨਹੀਂ ਦਿੱਤਾ ਜਿਹੜਾ ਮਤਲਬ ਵੀ ਵਿੱਚ
ਹਾਂ, ਫਿਰ ਤਾਂ ਹੁਣ ਵੀ ਵੀ ਆ।
ਫੋਨ ਦੇ ਨਾਲ ਲੱਗਿਆ ਵਾ
ਮਤਲਬ ਕਿ ਚੀਜ਼ ਨਹੀਂ ਕੋਈ ਵੀ ਖਰੀਦਣੀ।
ਫੋਨ ਦੇ ਨਾਲ ਅਕਾਊਂਟ। ਹਾਂਜੀ ਹਾਂਜੀ ਹਾਂ, ਉਹ ਫੋਨ ਨਹੀਂ ਦਿੱਤਾ ਮੁੜ।
ਅਟੈਚ।
ਵੈਸੇ ਤਾਂ ਖੇਲਣੀਆਂ ਹੀ ਨਹੀਂ ਚਾਹੀਦੀਆਂ, ਸਿੱਧੀ ਜੀ ਗੱਲ ਆ, ਖੇਲਣੀਆਂ ਹੀ ਨਹੀਂ ਚਾਹੀਦੀਆਂ।
ਨਹੀਂ, ਜਿਹੜਾ ਆਪਣਾ ਫੋਨ ਅਟੈਚ ਕਰਿਆ ਵਾ ਹਰੇਕ ਬੈਂਕ ਨਾਲ, ਉਹ ਨੰਬਰ ਨਾ ਦਿਓ, ਉਹ
ਹਾਂ, ਉਹ ਬੱਚੇ ਨੂੰ ਦਵੋ ਹੀ ਨਾ, ਚਾਹੇ
ਇੱਕ ਵਾਰੀ ਨਹੀਂ,
ਨੰਬਰ ਹੀ ਨਾ ਦਿਓ।
ਗੇਮ ਖੇਲਣੀ ਚਾਹੇ ਕੁਛ ਕਰਨਾ, ਦਵੋ ਹੀ ਨਾ।
ਮੇਰੀ ਗੱਲ ਸੁਣੋ, ਇੱਕ ਵਾਰੀ ਮਨਵੀਰ ਨੇ ਨੀ ਭਰ ਲਈ ਗੇਮ, ਪਤਾ ਨੀ ਕਿਹੜੀ, ਜਾਂ ਤਰਨ ਨੂੰ ਦਿਖਾਈ ਦੀ ਆਪਾਂ ਨੇ, ਉਹ ਵੀ ਬੈਂਕ ਨਾਲ ਤੁਹਾਡੇ ਉਹਦੇ ਨਾਲ ਉਹ ਹੋਇਆ ਪਤਾ ਨੰਬਰ ਨਾਲੇ ਵਿੱਚ ਭਰਿਆ ਵਾ ਨਹੀਂ ਤਾਂ ਉਹਦਾ ਮੇਰੇ ਫੋਨ ਵਿੱਚ ਦੀ ਗੇਮ।
ਹੂੰ। ਹੂੰ।
ਪਾਸੇ ਚੱਕ ਲੈ ਪਾਸੇ।
ਇਹ ਨੰਬਰ ਤਾਂ ਮੇਰਾ ਤਾਂ ਨਾ।
ਨੰਬਰ ਤੁਹਾਡਾ ਉਹ ਹੋਇਆ। ਨਹੀਂ, ਨੰਬਰ ਤੁਹਾਡਾ ਕਿੱਥੇ ਤਾਂ ਜੀਜੇ ਦਾ
ਨੰਬਰ ਵੀ ਦੀਦੀ, ਹੁਣ ਗੇਮ ਵਾਲੇ ਵੀ ਤੇਜ਼ ਹੋਏ ਵੇ ਆ, ਚਾਹੇ ਫਰਾਡ, ਉਹ ਵੀ ਪਹਿਲਾਂ ਨੰਬਰ ਮੰਗਦੇ ਆ।
ਲੈ ਹੋਰ ਸੁਣ ਲੈ ਤੂੰ, ਛੱਡ ਬਾਕੀ ਗੱਲਾਂ ਸਾਰੀਆਂ। ਨਿੱਕਾ ਦੀਦੀ ਦਾ ਪਰਸੋਂ ਚੌਥੇ ਫੋਨ ਆਇਆ ਹੈ ਜੀਜਾ ਜੀ ਦਾ।
1 ਲੱਖ ਰੁਪਏ ਜਿੱਤ ਲਿਆ ਸੀ।
ਉਹਨਾਂ ਨੇ ਪਾਈ ਕੋਈ ਆਨਲਾਈਨ ਲਾਟਰੀ ਲੁਧਿਆਣੇ, ਕੋਈ ਆਨਲਾਈਨ ਨੰਬਰ ਪਹਿਲਾਂ ਵੀ ਕਹਿੰਦੇ ਇੱਕ ਦੋ ਵਾਰ ਪਾਈ ਆ।
ਹਾਂ।
ਚੱਲ ਭਾਈ ਉਧਰ ਤੇ ਫੋਨ ਆ ਗਿਆ ਕਿਸੇ ਦਾ, ਕਹਿੰਦੇ ਜੀ ਤੁਹਾਡੀ 5 ਲੱਖ ਨਾ 10 ਲੱਖ ਰੁਪਏ ਦੀ ਲਾਟਰੀ ਨਿਕਲ ਗਈ।
ਹਾਂ।
ਉਦਣੇ 2 ਘੰਟੇ ਬਾਅਦ ਫੋਨ ਆ ਗਿਆ। ਭਾਈ ਹੁਣ ਲਾਲਚ ਹਰੇਕ ਬੰਦੇ ਨੂੰ, ਲਾਲਚ ਕਾਹਦਾ, ਅਗਲਾ ਕਹਿੰਦਾ ਸ਼ਾਇਦ ਨਿਕਲ ਗਈ ਹੋਵੇ।
ਇੱਥੇ ਆਉਣਾ ਸਾਰੇ
ਹੁਣ ਜਿਹੜੇ ਬੰਦੇ ਨੇ 200 ਦੀ ਪਾਈ ਆ,
ਹੂੰ।
ਇੰਨਾ ਕੇ
ਉਮੀਦ ਤਾਂ ਉਹਨੂੰ ਹੁੰਦੀ ਓ ਆ।
ਆ ਤਾਂ ਹੈ।
ਤੇ ਉਹ ਕਹਿੰਦਾ ਭਾਈ,
ਹੋਰ ਪਾ ਦੇ ਥੋੜਾ ਜਿਹਾ, ਫਿਰ ਇਹ ਸਮਾਨ।
ਉਹ ਕਹਿੰਦਾ ਵੀ ਭਾਈ ਵੀ ਚੱਲ ਵੀ ਦੇਖ ਲੈਂਦੇ ਆ। ਉਹਨਾਂ ਨੇ ਜਦ ਫੋਨ ਆਇਆ ਵੀ ਐਂ ਕਰਕੇ ਤੁਹਾਡੀ ਲਾਟਰੀ ਨਿਕਲੀ ਆ, ਭਾਈ ਜੀਜੇ ਨੇ ਦੇਖਿਆ ਦੁਖਿਆ, ਉਹ ਕਹਿੰਦਾ ਵੀ ਮੈਨੂੰ ਉਹ ਕਰ ਦੋ ਵੀ ਆਪਣਾ ਕਿਆ ਕਹਿੰਦੇ ਆ, ਆਧਾਰ ਕਾਰਡ ਸੈਂਡ ਕਰ ਦੋ ਤੇ Account number, Aadhaar card ਇੱਕ ਹੋਰ ਪਤਾ ਨਹੀਂ ਕਿਆ ਮੰਗਿਆ ਉਹਨਾਂ ਨੇ, ਵੀ ਉਹ ਸੈਂਡ ਕਰ ਦੋ।
Account number.
ਭਾਈ ਜੀਜਾ ਕਹਿੰਦਾ ਵੀ, ਕਹਿੰਦਾ ਪੇਮੈਂਟ ਤੁਹਾਨੂੰ ਅਸੀਂ ਆਨਲਾਈਨ ਪਾਉਂਗੇ। ਜੀਜਾ ਜੀ ਦਾ ਫੋਨ ਮੈਨੂੰ ਆ ਗਿਆ, ਕਹਿੰਦਾ ਬੰਦੇ ਯਾਰ ਐਂ ਕਰਕੇ ਗੱਲਬਾਤ ਆ, ਕਹਿੰਦਾ ਸਾਲਾ ਹਾਂ ਇਹ ਕਹਿੰਦਾ ਫੋਨ। ਮੈਂ ਕਿਹਾ ਮੈਂ ਜਦ ਜਦੇ ਉਹਨੂੰ ਕਿਹਾ, ਮੈਂ ਕਿਹਾ ਨਹੀਂ ਫਰਾਡ ਆ, ਵੀ ਰਹਿਣ ਦੇ ਹਨਾ, ਵੀ ਆਪਾਂ ਨਹੀਂ ਪਾਉਣੇ। ਮੈਂ ਕਿਹਾ ਵੀ ਤੂੰ ਉਹਨੂੰ ਐਂ ਕਰ, ਐਂ ਕਹਿ ਦੇ ਵੀ ਅਸੀਂ ਹੁਣੇ ਤੇਰੇ ਕੋਲ 1 ਘੰਟੇ 'ਚ ਆ ਗਏ, ਅੱਧੇ ਘੰਟੇ 'ਚ, ਤੂੰ ਸਾਨੂੰ ਐਡਰੈਸ ਦੇ ਦੇ, ਇੱਥੇ ਆ ਕੇ ਤੇਰੇ ਕੋਲ ਆ ਕੇ ਜੋ ਮਰਜ਼ੀ ਕਰ ਲਈ, ਤੇਰੇ ਮੂਹਰੇ ਰੱਖ ਦੂੰਗੇ ਅਸੀਂ ਆਧਾਰ ਕਾਰਡ ਆਪਣਾ, ਵੀ ਪਰ ਅਸੀਂ ਸੈਂਡ ਨਹੀਂ ਕਰਨਾ ਹਨਾ।
ਹੂੰ।
ਤੇ ਕਹਿੰਦਾ ਜੇ ਆਪਾਂ ਕਰ ਦਈਏ ਸੈਂਡ, ਮੈਂ ਕਿਹਾ ਨਹੀਂ ਕਰਨਾ ਹੀ ਨਹੀਂ। ਬਾ ਦੇਖ ਲਓ ਤੁਸੀਂ ਉਹੀ ਗੱਲ ਹੋਈ, ਉਹਨੇ ਗੱਲ ਗੁੱਲ ਕਰੀ, ਕਹਿੰਦਾ ਵੀ ਇੱਕਣਾ ਵੀ ਚੱਲ ਅਸੀਂ ਤੇਰੇ ਕੋਲ ਆ ਜਾਂਦੇ। ਉਹ ਕਹਿੰਦਾ ਨਾ ਜੀ ਐਸੇ ਨਹੀਂ ਹੋਗਾ, ਆਪ ਮੇਰੇ ਕੋ ਸੈਂਡ ਕਰੋ, ਕਹਿੰਦਾ ਮੈਂ ਫਿਰ ਅਕਾਊਂਟ ਮੈਂ ਅਭੀ ਡਾਲ ਦੇਤਾ ਹੂੰ ਪੈਸੇ ਐਸੇ। ਉਹ ਮੈਂ ਕਿਹਾ ਯਾਰ ਜੇ ਤੇਰੀ ਲਾਟਰੀ ਨਿਕਲੀ ਹੋਵੇ, ਲਾਟਰੀ ਵਾਲਿਆਂ ਦਾ ਹੁੰਦਾ ਜੀ ਕਮਿਸ਼ਨ।
ਉਹ ਤਾਂ ਹੈ।
ਮੰਨ ਲਓ ਹੁਣ ਜਿਹੜੀ ਦੁਕਾਨ ਤੇ ਆਪਾਂ ਨੇ ਲਾਟਰੀ ਖਰੀਦੀ ਆ, ਜੇ ਮੰਨ ਲਓ 10 ਲੱਖ ਦੀ ਲਾਟਰੀ ਨਿਕਲੀ, ਮੰਨ ਲਓ 1 ਕਰੋੜ ਦੀ ਲਾਟਰੀ ਨਿਕਲੀ, ਤਾਂ ਉਸ ਦੁਕਾਨਦਾਰ ਨੂੰ ਵਿੱਚ ਤੇ ਕਮਿਸ਼ਨ ਮਿਲਣਾ ਵੀ ਮੈਂ ਟਿਕਟ ਵੇਚੀ ਆ ਇਹ, ਉਸ ਦਾ ਦੁਕਾਨਦਾਰ ਨੂੰ ਲਾਟਰੀ ਵੱਲ ਤੇ ਟਿਕਟ ਮਿਲਣਾ, ਉਹ ਮਿਲਣਾ, ਹਾਂ, ਉਹਦੇ ਵਿੱਚ ਤੇ ਉਹਨੂੰ ਕਮਿਸ਼ਨ ਮਿਲਣਾ।
ਆ ਕੁਛ ਪਰਸੈਂਟ ਮਿਲਦੇ ਆ, ਕੁਛ ਟੈਕਸ ਘੱਟ ਆਉਂਦਾ।
ਉਹ ਤਾਂ ਆਪ ਭੱਜੇ ਫਿਰਦੇ, ਜੇ ਲਾਟਰੀ ਨਿਕਲ ਜਾਵੇ ਕਿਸੇ ਦੀ ਵੀ ਬੰਦਾ ਲੱਭੋ ਕਿਹੜੇ ਨੂੰ ਨਿਕਲੀ ਆ, ਉਹਨਾਂ ਨੂੰ ਪਤਾ ਹੁੰਦਾ ਨਾ ਵੀ ਆਹ ਨੰਬਰ ਅਸੀਂ ਵੇਚਿਆ ਵਾ, ਸਾਡੇ ਕੋਲ ਇੰਨੇ ਤੇ ਇੰਨੇ ਤੱਕ।
ਹਾਂ।
ਫਿਰ ਅਸੀਂ ਆਨਲਾਈਨ ਵੀ ਚੈੱਕ ਕਰੀ, ਉਹਦੇ 'ਚ ਨੰਬਰ ਨਹੀਂ।
ਹਾਂ
ਉਹਨਾਂ ਨੂੰ ਇੱਕ ਸਲਿੱਪ ਬਣਾ ਕੇ ਭੇਜੀ ਵੀ, ਮੈਨੂੰ ਕਿਹਾ, ਮੈਂ ਕਿਹਾ ਐਨ ਪਤਾ ਲੱਗਦਾ ਯਾਰ ਜਾਲੀ ਆ, ਜਾਲੀ ਆ।
ਹਾਂ,
ਫੇਰ।
ਉਹਨਾਂ ਨੇ ਸਲਿੱਪ ਬਣਾ ਕੇ ਭੇਜੀ, ਕਹਿੰਦੇ ਵੀ ਆਹ ਦੇਖ ਲਓ ਵੀ ਇਹਦੇ ਵਿੱਚ ਤੁਹਾਡਾ ਲੋਟਰੀ ਨੰਬਰ ਨਿਕਲ ਆਇਆ। ਮੈਂ ਜਦੇ ਕਿਹਾ, ਮੈਂ ਕਿਹਾ ਵੀ ਨੈੱਟ ਪਰ ਸਰਚ ਕਰਦੇ, ਤੁਸੀਂ ਖੜ ਜਾਓ, ਸਰਚ ਵੀ ਹੋ ਸਕਦਾ। ਉਹਦੇ ਪਰ ਕਿਤੇ ਨਾਮੋ ਨਿਸ਼ਾਨ ਨਹੀਂ ਨੰਬਰ ਦਾ।
ਜਿਹੜੀ ਆਨਲਾਈਨ ਅਸੀਂ ਕੱਢੀ ਉਹਦੇ ਵਿੱਚ ਹੈ ਹੀ ਨਹੀਂ ਕੁਛ, ਉਹਨਾਂ ਦਾ ਨੰਬਰ ਹੀ ਨਹੀਂ ਕਿਤੇ।
ਫੇਰ।
ਉਹਨਾਂ ਨੇ ਸਾਲਿਆਂ ਨੇ ਜਾਲੀ ਜੀ ਲਿਸਟ ਬਣਾ ਕੇ ਭੇਜਤੀ।
ਹੂੰ।
ਦੱਸ, ਇਹੋ ਜਿਹਾ ਕੰਮ ਆ ਹੁਣ ਫਰਾਡ।
ਉਹਨਾਂ ਗੱਲ ਜਨਾਬ, ਮੇਰੇ ਗੱਲ ਵੀ ਮੈਨੂੰ ਵੀ ਬਹੁਤ ਵਾਰੀ ਇੱਕਣਾ ਫੋਨ ਆ ਲਏ ਵੀ ਤੁਸੀਂ ਇੰਨੇ ਪੈਸੇ ਜਿੱਤ ਗਏ, ਤੁਸੀਂ ਆਏ ਹੋ ਗਏ, ਤੁਸੀਂ ਆਪਣੇ ਕੋਲ ਤੇ ਇੰਨੇ ਪੈਸੇ ਪਾ ਦਿਓ ਜੀ।
ਹੂੰ
ਮੈਂ ਕਿਹਾ ਤੁਸੀਂ ਮੇਰੇ ਲੋਟਰੀ 'ਚੋਂ ਹੀ ਕੱਟ ਦੋ ਜਿਹੜੇ ਕੱਟਣੇ ਆ।
ਕਿੱਥੇ
ਮੈਂ ਤਾਂ ਆਇਓ ਕਹਿੰਦਾ।
ਠੀਕ ਆ ਫਿਰ, ਹੋਰ ਕਿਆ।
ਮੈਂ ਕਿਹਾ ਤੁਸੀਂ ਐਂ ਕਰੋ, ਕਹਿੰਦੇ ਨਹੀਂ ਤੁਹਾਨੂੰ ਇੰਨੇ ਪਾਣੇ ਪੈਣੇ। ਮੈਂ ਕਿਹਾ ਜਿਹੜੇ ਤੁਸੀਂ ਮੈਨੂੰ 2 ਲੱਖ ਰੁਪਇਆ ਦੇਣੇ ਨੂੰ ਕਹਿੰਦੇ ਆ, ਤੁਸੀਂ 25 ਦਾ ਛੱਡੋ, ਮੈਂ ਕਿਹਾ 50 ਰੱਖ ਲਓ, ਮੈਂ ਕਿਹਾ ਡੇਢ ਮੈਨੂੰ ਪਾ ਦਿਓ।
ਹਾਂ ਹਾਂ ਹਾਂ,
ਲੋਕ ਦੋ ਇਹੀ ਜਿਹੇ ਬਹੁਤ ਆ ਦੁਨੀਆ ਹੋਈ ਵੀ।
ਕਹਿੰਦੇ ਤੁਹਾਡਾ ਅਕਾਊਂਟ ਖਾਲੀ ਆ ਜੀ, ਆਏ ਹੋਣਾ।
ਫਰਾਡ ਬਹੁਤ ਹੋਣ ਲੱਗ ਗਿਆ ਮੰਮੀ, ਉਹੀ ਤਾਂ ਹੈ ਨਾ,
ਹਾਂ, ਬਹੁਤ।
ਬਹੁਤ ਫਰਾਡ ਹੋਣ ਲੱਗਿਆ ਵਾ ਅੱਜ ਕੱਲ ਤਾਂ, ਆਪਣਾ ਬਚ ਕੇ ਚੱਲੋ ਭਾਈ ਵੀ।
Cyber crime.
ਹਾਂ, ਕੋਈ ਲੋੜ ਨਹੀਂ ਹੈਗੀ ਕਿਸੇ 'ਤੇ ਯਕੀਨ ਕਰਨੇ ਦੀ, ਇਹ ਸਿਸਟਮ ਫਰਾਡ ਇੰਨੀ ਤਰ੍ਹਾਂ ਦਾ ਗੱਲੇ ਜਾ। ਹੋਰ ਇੱਕ ਦਿਨ ਇੱਧਰ ਮੈਡਮ ਨੇ ਮੰਗਾ ਲਿਆ ਸੂਟ ਆਨਲਾਈਨ, ਸੁਣ ਲਾ ਹੁਣ ਗੱਲ।
200 ਰੁਪਏ ਦਾ
ਹੈ, 200 ਰੁਪਏ ਦਾ ਭਾਈ ਇਹਨੇ ਆਰਡਰ ਕਰਿਆ ਕੁਛ ਸੂਟ ਦਾ ਕਮੀ ਕਿਆ ਤਾਂ ਕੁਛ ਹੈ, ਸੂਟ ਜਿਹਾ ਤਾਂ ਕੁਛ।
ਸੂਟ ਦਾ। ਹੂੰ।
ਉਹਨਾਂ ਨੇ ਬੰਦਾ ਫਸਾਉਣਾ ਤਾਂ ਸਸਤੀ ਜੀ ਆਫਰ ਲਾ ਕੇ, ਚਲੋ ਮੰਗਾ ਲਿਆ ਭਾਈ।
ਹੂੰ ਹੂੰ।
ਦੂਏ ਦਿਨ ਫੋਨ ਆ ਗਿਆ, ਕਹਿੰਦਾ ਜੀ ਮੈਂ ਤੁਹਾਡੇ ਸ਼ਹਿਰ 'ਚ ਆ ਗਿਆ, ਵੀ ਮੈਨੂੰ ਵੀ ਮੇਰਾ ਤੁਸੀਂ ਨਾ ਉਹ ਕਰ ਦਿਓ, ਮੇਰਾ ਕੰਪਨੀ ਨੂੰ ਫੋਨ ਕਰਕੇ ਨਾ ਮੇਰਾ, ਕਹਿੰਦਾ ਮੇਰਾ GPS ਬੰਦ ਹੋ ਗਿਆ, ਮੇਰਾ ਰੀਚਾਰਜ ਮੁੱਕ ਗਿਆ, ਮੇਰਾ ਰੀਚਾਰਜ ਕਰਾ ਦਿਓ।
ਮੈਂ ਕਿਹਾ ਸਾਲਾ ਰੀਚਾਰਜ ਕਰਾ ਦੂੰ 1000 ਕੁ ਰੁਪਏ ਦਾ, ਕਹਿੰਦਾ ਮੇਰਾ ਜੀਪੀਐਸ ਔਨ ਹੋ ਜਾਊਗਾ। ਕੁਛ ਰੀਚਾਰਜ ਕਿਹਾ, ਪਤਾ ਨਹੀਂ ਕੁਛ ਹੋਰ ਕਹਿੰਦਾ। ਮੈਂ ਕਿਹਾ ਵੀ ਚੱਲ ਆਏਂ ਕਰ, ਤੂੰ ਕਿੱਥੇ ਖੜਾ, ਮੈਂ ਆ ਜਾਂਦਾ ਲੈਣ।
ਹੂੰ।
ਮੈਂ ਕਿਹਾ ਕੋਈ ਨਾ, ਵੀ ਮੈਂ ਤੇ ਇੱਥੇ ਤੇ ਫੜ ਲੈ ਜਾਂਦਾ ਡਿਲੀਵਰੀ ਯਾਰ। ਮੈਂ ਕਿਹਾ ਕਾਹਨੂੰ ਚੱਕਰ 'ਚ ਪੈਣਾ।
ਉਹ ਤਾਂ ਹੈ।
ਕਹਿੰਦਾ ਨਹੀਂ ਨਹੀਂ ਸਰ, ਕਹਿੰਦਾ ਮੈਂ ਆਪਕੇ ਘਰ ਮੇ ਆ ਕੇ ਹੀ, ਕਹਿੰਦਾ ਮੈਂ ਉਹ ਕਰ ਸਕਦਾ, ਕਹਿੰਦਾ ਮੈਂ ਏਦਾਂ ਨਹੀਂ ਦੇ ਸਕਦਾ। ਮੈਂ ਯਾਰ ਹੱਦ ਹੋ ਗਈ। ਮੈਂ ਕਿਹਾ, ਕਹਿੰਦਾ ਮੈਨੂੰ ਨਾ ਪਤਾ ਮੈਂ ਕਿੱਥੇ ਖੜਾ। ਮੈਂ ਕਿਹਾ ਮੇਰੀ ਗੱਲ ਕਰਾ ਦੇ ਕਿਸੇ ਨਾਲ, ਇੱਥੇ ਕੋਈ ਬੰਦਾ ਤਾਂ ਹੋਣਾ ਤੇਰੇ ਕੋਲ, ਤੂੰ ਮੇਰੀ ਗੱਲ ਕਰਾ, ਮੈਂ ਤੈਨੂੰ ਉੱਥੇ ਹੀ ਆ ਜਾਂਦਾ ਲੈਣ।
ਹੂੰ ਹੂੰ
ਹੈਂ, ਨਾਲੇ ਮੀਂਹ ਪੈਂਦਾ ਤਾਂ, ਮੈਂ ਕਿਹਾ ਨਾਲੇ ਮੈਂ ਤੈਨੂੰ ਹੁਣੇ ਆ ਕੇ 5 ਮਿੰਟ ਮੈਂ ਭਾਈ ਗੱਡੀ 'ਚ ਲੈ ਜਾਣਾ। ਮੈਂ ਕਹਿੰਦਾ ਨਹੀਂ ਜੀ, ਆਪ ਜਿਸ ਨੰਬਰ 'ਤੇ ਤੁਸੀਂ ਆਰਡਰ ਬੁੱਕ ਕਰਿਆ ਤਾਂ ਉਸੇ ਨੰਬਰ ਪਰ ਕਹਿੰਦਾ ਫੋਨ ਕਰਕੇ ਵੀ ਮੇਰਾ ਉਹਨਾਂ ਨੂੰ ਕਹਿ ਦਿਓ।
ਹੂੰ
ਚੱਲ ਮੈਂ ਉਹਨੂੰ ਫੋਨ ਲਾਇਆ, ਮੈਂ ਦੁੱਧ ਪਾ ਕੇ ਆ ਗਿਆ ਜਦ ਤੱਕ। ਜਦ ਮੈਂ ਉਹਨੂੰ ਫੋਨ ਲਾਇਆ, ਉਹ ਕਹਿੰਦਾ ਜੀ ਮੈਂ ਤੁਹਾਡੇ ਅਕਾਊਂਟ 'ਚ ਪੈਸੇ ਪਾ ਦਿੰਦਾ, ਤੁਸੀਂ ਸੱਤ ਪਤਾ ਨਹੀਂ 800 ਰੁਪਈਆ ਦਾ ਸ਼ਾਇਦ, ਕਹਿੰਦਾ ਮੈਂ ਤੁਹਾਡੇ ਅਕਾਊਂਟ 'ਚ ਪਾਉਂਦਾ, ਤੁਸੀਂ ਰੀਚਾਰਜ ਕਰ ਦਿਓ।
ਹੂੰ ਹੂੰ।
ਮੈਂ ਕਿਹਾ ਤੂੰ ਕਰ ਦੇ ਤੈਂ ਸਾਨੂੰ ਕਾਹਨੂੰ ਪਾਉਣੇ ਆ, ਤੂੰ ਕਰ ਦੇ ਆਪਣੇ ਕੋਲ ਤੇ।
ਹਾਂ
ਭਾਈ ਕਹਿੰਦਾ ਨਹੀਂ ਨਹੀਂ ਜੀ ਮੇਰਾ ਆਏ ਆ ਉਹ ਹੈ ਉਹ ਹੈ, ਆਏ ਸਾਲਾ ਗੱਲਾਂ ਜਿਹੀਆਂ ਮਾਰ ਕੇ। ਮੈਂ ਕਿਹਾ ਯਾਰ ਮੇਰੀ ਗੱਲ ਸੁਣ ਲਾ, ਜਿਹਦਾ ਕਰਨਾ ਕਰਦੇ, ਨਹੀਂ ਜਿੱਥੇ ਖੜਾ ਖੜਾ ਰਹੇ, ਮੈਂ ਕਿਹਾ ਸਾਨੂੰ ਕੋਈ ਚੱਕਰ ਨਹੀਂ ਹੈਗਾ। ਉਹ ਨਹੀਂ ਜੀ ਮੈਂ ਡਾਲਤਾ ਹੂੰ ਡਾਲਤਾ ਹੂੰ, ਸਾਲੇ ਨੇ ਮੈਸੇਜ ਆ ਗਿਆ ਸਾਨੂੰ ਵੀ ਸਾਡੇ ਅਕਾਊਂਟ 'ਚ ਪੈਸੇ ਆ ਗਏ।
ਹਾਂ। ਅੱਛਾ।
ਹੈਂ, ਮੈਂ ਇਹਨੂੰ ਜਦ ਵੀ ਮੈਂ ਇਹਨੂੰ ਕਹੀ ਗਿਆ, ਮੈਂ ਕਿਹਾ ਫਰਾਡ ਆ ਇਹ ਵੀ ਇੱਕ ਕਾਲ ਉਹ
ਹਾਂ
ਐਦਾਂ ਕਿੱਦਾਂ ਕੋਈ ਪੈਸੇ ਪਾ ਸਕਦਾ?
ਇੱਕ ਉਹ ਕਾਲ WhatsApp ਪਰ ਕਰਦਾ ਤਾ।
ਹਾਂ
ਭਾਈ ਚਲੋ ਜਦ ਮੈਸੇਜ ਆਇਆ, ਮੈਂ ਕਿਹਾ ਵੀ ਨਹੀਂ, ਜਦ ਅਸੀਂ ਸਟੇਟਮੈਂਟ ਬੈਂਕ ਉਹਦੀ ਦੇਖੀ ਅਕਾਊਂਟ ਦੀ, ਉੱਧਰ ਪੈਸੇ ਆਏ ਨਹੀਂ, ਮੂਹਰੇ ਮੈਸੇਜ ਆ ਗਿਆ ਵੀ ਤੁਹਾਡੇ ਖਾਤੇ 'ਚ ਇੰਨੇ ਪੈਸੇ ਆਏ।
ਹਾਂ। ਅੱਛਾ
ਸੈਂਟ ਵਾਲੇ ਆ ਗਏ ਨਾ ਦੀਦੀ, ਸੈਂਟ ਕਰਿਆ ਵੀ ਮੰਨ ਲਓ।
ਫਰਾਡ ਦੇਖ ਕਿੰਨੀ ਤਰ੍ਹਾਂ ਦਾ ਫਰਾਡ ਆ, ਦੇਖ ਮੂਹਰੇ ਸੈਂਡ ਵਾਲਾ ਮੈਸੇਜ ਆ ਗਿਆ ਵੀ ਤੁਹਾਨੂੰ ਇੰਨੇ ਪੈਸੇ ਕਿਸੇ ਨੇ ਸੈਂਡ ਕਰੇ, ਅਕਾਊਂਟ ਵਿੱਚ ਪੈਸੇ ਆਏ ਨਹੀਂ।
ਅੱਛਾ।
ਫਿਰ ਨੰਬਰ 2, ਇਹਦਾ ਅਕਾਊਂਟ ਤਾਂ ਹੈਗਾ ਜੈਸਮੀਨ ਕੌਰ ਨਾਮ, ਉੱਥੇ ਆਇਆ ਵਾ ਵੀ
ਅਕਾਊਂਟ ਹਾਂ। ਹੂੰ।
ਨਹੀਂ, ਜੈਸਮੀਨ ਮਹਾਲ ਅਕਾਊਂਟ 'ਚ ਮੈਂ ਲਿਖਿਆ ਵਾ, ਉਹਨਾਂ ਨੇ ਜੈਸਮੀਨ ਕੌਰ ਦਾ ਕਰਤਾ।
ਜੈ
ਕੌਰ ਦਾ ਕਰਿਆ ਤਾਂ ਜੀ, ਮਹਾਲ ਹੈ ਮੇਰਾ।
ਅੱਛਾ।
ਅੱਛਾ, ਵਿੱਚ ਫਰਕ ਹੈ, ਹੋਰ ਐਡ ਕਰਦੇ ਆ।
ਹਾਂ,
ਓਹੋ ਅਕਾਊਂਟ ਜਿਹੜਾ ਤੇਰਾ ਬੈਂਕ ਅਕਾਊਂਟ ਆ ਉਹਦੇ ਚ ਕੌਰ ਆ,
ਉਹਦੇ ਵਿੱਚ ਜੈਸਮੀਨ ਕੌਰ ਹੈ।
ਮਾਮੀ ਨੂੰ ਸਰਾਣਾ ਦੇ ਦੇ।
ਤੈਨੂੰ ਮੈਸੇਜ ਆਇਆ ਜੈਸਮੀਨ ਮਹਾਲ ਦਾ, ਮੈਸੇਜ ਆਇਆ ਨੂੰ ਜੈਸਮੀਨ ਮਹਾਲ ਦਾ।
ਮਹਾਲ ਤੇ। ਹਾਂ
ਮੈਂ ਕਿਹਾ ਜੈਸਮੀਨ ਮਹਾਲ ਤਾਂ ਸਾਡਾ ਚੈਨਲ ਆ, ਸਾਡਾ ਅਕਾਊਂਟ ਥੋੜੀ ਜੈਸਮੀਨ ਮਹਾਲ ਦੇ ਨਾਮ ਪਰ
ਹਾਂ।
ਹਾਂ,
ਹੈ। ਵਾ ਉੱਥੇ ਤੇ ਦੇਖ ਲਾ ਉਹ ਵੀ ਫਰਾਡ। ਐਕੜਾ ਕਈ ਚਾਂਸ ਹੋਣੇ ਛੱਡ ਗਿਆ ਵੀ ਭਾਈ ਕਿਸੇ 'ਤੇ ਭਰੋਸਾ ਨਾ ਕਰੋ ਅੱਜ ਦੇ ਟਾਈਮ 'ਚ।
ਅੱਜ ਕੱਲ ਤਾਂ ਚਾਹੀਦਾ ਵੀ ਨਹੀਂ ਆਪਣਾ।
ਉਹਨਾਂ ਨੇ
ਹਾਂ।
ਬਹੁਤ ਮੈਨੂੰ ਬਾਕੀ ਦਾ ਪਾਉਂਦਾ ਹੈ।
ਫਸਾਉਣਾ ਤੁਹਾਨੂੰ ਕਿਸੇ ਵੀ ਹੱਦ ਤੱਕ ਜਾ ਕੇ ਫਸਾਉਣਾ, ਚਾਹੇ ਪੈਸਿਆਂ।
ਮੈਨੂੰ ਤਾਂ ਕਈ ਵਾਰ ਫੋਨ ਆ ਜਾਂਦਾ, ਤੁਹਾਡੇ ਘਰ ਵਾਲਾ ਆਏ ਹੋ ਗਿਆ, ਤੁਹਾਡੀ ਮਾਂ ਆਏ ਹੋ ਗਈ, ਤੁਹਾਡੀ ਨਾਨੀ ਆਏ ਹੋ ਗਈ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪੇ ਹਸਪੀਟਲ 'ਚ ਪਹੁੰਚ ਜਾਣਾ, ਤੁਸੀਂ ਟੈਨਸ਼ਨ ਨਾ ਲਓ। ਨਾ ਨਾ, ਉਹਨਾਂ ਨੂੰ ਅਸੀਂ ਛੁਡਾ ਦਿੰਦੇ ਆ ਜਾ ਕੇ ਜੇਲ੍ਹ 'ਚ। ਉਹਨੇ ਕਈ ਵਾਰ ਕਹਿੰਦੇ ਦਿੰਦੇ ਜੇਲ੍ਹ 'ਚ ਆਓ ਤੁਸੀਂ, ਸਾਨੂੰ ਇੰਨੇ ਪੈਸੇ ਭੇਜ ਦਿਓ ਵੀ ਅਸੀਂ ਉਹਨਾਂ ਨੂੰ ਛੁਡਾ ਦਿੰਦੇ ਆ, ਬਹੁਤ ਬੜੇ ਕੇਸ 'ਚ ਫਸਣ ਲੱਗੇ ਆ। ਮੈਂ ਕਿਹਾ ਕੋਈ ਨਹੀਂ, ਮੇਰੀ ਪ੍ਰਧਾਨ ਮੰਤਰੀ ਤੱਕ ਪਹੁੰਚ ਹੈਗੀ, ਮੈਂ ਆਪੇ ਛੁਡਵਾ ਦੂੰਗੀ। ਮੈਂ ਤਾਂ ਕਿ ਗੱਲਾਂ ਮਾਰ ਕੇ ਛੱਡ ਦਿੰਦੀ ਆ।
ਇਹ ਬਹੁਤ ਬਹੁਤ ਤਰ੍ਹਾਂ ਦਾ ਫਰਾਡ ਆ।
ਬਹੁਤ ਤਰ੍ਹਾਂ ਦਾ ਫਰਾਡ ਆ।
ਬਹੁਤ।
OTP ਮੰਗਦੇ ਕਈ ਵਾਰ ਤਾਂ।
ਹਾਂ ਹਾਂ ਹਾਂ।
OTP ਤਾਂ ਕਹਿੰਦੇ ਦੇਣਾ ਹੀ ਨਹੀਂ, ਗਲਤ ਤਾਂ।
OTP ਤਾਂ ਕਦੇ ਵੀ ਨਾ,
OTP ਤਾਂ ਕਦੇ ਸ਼ੇਅਰ ਹੀ ਨਹੀਂ ਕਰਨਾ।
ਜੇ OTP ਆਪਾਂ ਨੇ ਦੇਤਾ ਨਾ, ਆਧਾਰ ਕਾਰਡ ਆਪਣਾ ਅਕਾਊਂਟ ਨਾਲ ਲਿੰਕ ਹੁੰਦਾ।
ਹੂੰ।
ਜੇ OTP ਕਿਸੇ ਨੂੰ ਦੇਤਾ, ਉਹ ਅਗਲਾ ਹੈਕ ਕਰ ਲੈਂਦਾ ਅਕਾਊਂਟ ਆਪਣਾ, ਜਦੇ ਖਾਲੀ। ਕਿਸੇ ਨੂੰ ਇਹੋ ਜਿਹਾ ਕਦੇ ਵੀ ਮਤਲਬ ਇਹੋ ਜਿਹੇ ਫਰਾਡ ਪਰ ਉਹ ਨਾ ਕਰੋ। ਅਗਲੇ ਨੂੰ ਕਹੇ ਭਾਈ ਅਸੀਂ ਆਪੇ ਬੈਂਕ ਮਾ ਜਾ ਆਉਂਗੇ ਬਸ।
ਫੇਰ
ਜੇ ਕਹਿੰਦੇ ਨਾ ਬੈਂਕ ਤੇ ਫੋਨ ਆਇਆ ਜੀ ਤੁਹਾਨੂੰ, ਬੈਂਕ ਤੇ ਬੋਲਦੇ ਅਸੀਂ, ਸਾਨੂੰ ਆਪਣਾ OTP ਦਵੋ ਜਾਂ ਆਧਾਰ ਕਾਰਡ ਦਵੋ, ਕਹਿ ਕੋਈ ਨਾ ਜੀ, ਅਸੀਂ ਬੈਂਕ ਮਾ ਆ ਕੇ ਆਪੇ ਕਰਾ ਲੂਗੇ ਜੋ ਕਰਾਉਣਾ, ਬਸ ਗੱਲ ਖਤਮ।
ਗੱਲ ਖਤਮ।
ਚਲੋ ਫਿਰ ਹੁਣ ਮਿਲਦੇ ਤੁਹਾਨੂੰ।
ਚਲੋ ਫਿਰ ਸਾਨੂੰ ਗਰਮੀ ਚ ਕਾਤੇ ਮਾਰਿਆ, ਕੂਲਰ ਲਾ ਲਈਏ, ਮਿਲਦੇ ਥੋੜੇ ਟਾਈਮ ਤੱਕ ਜੀ।
ਲਓ ਜੀ ਹੁਣ ਭਾਈ ਭੈਣ ਨੇ ਖੇਚਲ ਖੱਟ ਲਈ ਬਹੁਤ ਹੈ।
ਚੁੱਕੋ ਮੰਮੀ ਚਾਹ।
ਹੋਰ।
ਸਮੋਸੇ ਆ ਗਏ, ਸਮੋਸੇ ਵੀ ਆਏ ਗੁੜ ਵਾਲੀ ਚਟਣੀ ਨਾਲ।
ਮਿੱਠਾ ਵੀ ਖਾਣਾ ਕਿ ਨਹੀਂ ਖਾਣਾ?
ਦੀਦੀ
ਇੱਕ ਸਪੈਸ਼ਲ ਮੈਨੂੰ ਲੱਗਦਾ ਬੰਦੇ ਨੇ ਗੁੜ ਵਾਲੀ ਚਟਣੀ ਸਪੈਸ਼ਲ ਬਣਾਈ ਵੀ ਆ।
ਮੈਨੂੰ ਕਾਲਜ ਚਾਹੀਦਾ।
ਕਈ ਬੰਦੇ ਤਾਂ ਚੀਨੀ ਵਾਲੀ ਬਣਾ ਲੈਂਦੇ, ਇਹ ਗੁੜ ਵਾਲੀ ਚਟਣੀ ਆ, ਇਹਦੀ ਲੈਦੀ ਉਹ ਨਿਸ਼ਾਨੀ ਹੁੰਦੀ ਆ।
ਮੈਂ ਪੀ ਲੈਂਦੀ ਸੌਸ ਜਾ।
ਤੇ ਕਿਆ ਬਾਤ ਹੈ ਬਾਈ, ਗਰਮਾ ਗਰਮ ਸਮੋਸੇ ਹੈ, ਨਾਲ ਨੂੰ ਚਾਹ।
ਉਧਰ ਉਧਰ ਮਾਸੀ ਜੀ ਨੂੰ
ਮੰਮੀ ਮਾਸੀ ਦੇ।
ਮਾਸੀ ਜੀ ਨੂੰ ਦਓ ਪਹਿਲਾਂ,
ਹਾਂਜੀ ਹਾਂਜੀ।
ਲੱਗੇ
ਪਹਿਲਾਂ ਮੈਨੂੰ। ਚੱਲ ਹੁਣ ਮੈਂ ਤਾਂ ਮੇਰੇ ਕੋਲ ਤਾਂ ਆ ਗਿਆ, ਹੁਣ ਚੱਲ ਛਕੀਏ।
ਤੁਸੀਂ ਨਾ ਖਾਇਓ ਨੇ, ਪਹਿਲਾਂ ਮਾਸੀ ਜੀ ਦੇ ਦਿਓ।
ਤੇ ਭਾਈ ਸਮੋਸੇ ਤਾਂ ਵਧੀਆ ਬਣੇ ਲੱਗਦੇ ਆ, ਮਟਰ ਮੁਟਰ ਪਾਏ ਵੇ ਆ ਵਧੀਆ।
ਨਾ, ਕੋਈ ਨਾ, ਕੋਈ ਨਾ,
ਤੇ ਆਹ ਤੁਸੀਂ ਨਾਲ ਚਾਹ ਪੀਓਗੇ?
ਲੈ ਲੈ, ਚਾਹ ਤਾਂ ਜ਼ਰੂਰੀ ਆ, ਚਾਹ ਬਗੈਰ ਤਾਂ।
ਚਾਹ ਉਰੇ ਰੱਖ ਦੇ, ਚਾਹ ਰੱਖ ਦੋ। ਬੈਠੇ ਤਾਂ ਦੇਖੋ ਕਿੰਨੇ ਸੋਹਣੇ।
ਅਸੀਂ ਉਹਦੇ ਮੇਰੇ ਉਰੇ ਆ ਕੇ ਬੈਠੋ ਜਾਂ ਉਸੀ ਦੇ ਦੋ।
ਨਹੀਂ, ਉਹ ਲੱਤ ਹੋਈ ਤਾਂ ਉਹ ਤਾਂ ਬੈਠ ਨਹੀਂ ਹੁੰਦਾ, ਤਾਂ ਹੀ ਬੈਠੀ
ਇੱਥੇ ਬੈਠ ਨਹੀਂ ਹੁੰਦਾ। ਬੈੱਡ ਤੇ ਬੈਠ ਨਹੀਂ ਹੁੰਦਾ।
ਅੱਛਾ ਅੱਛਾ
ਫਿਰ ਇੱਕ ਲੱਤਾਂ ਲੰਬਾ ਜੀ।
ਭਾਜੀ, ਭਾਜੀ ਕਿੱਥੇ?
ਭਾਜੀ ਉੱਧਰ ਉਹ ਕਰ ਰਹੇ।
ਦੀਦੀ ਆ ਚਾਹ ਦਾ ਗਲਾਸ ਵੀ ਰੱਖ ਲਓ।
ਤੁਸੀਂ ਖਾਓ ਪੀਓ ਆਪਣਾ।
ਨਹੀਂ, ਉਹ ਖਾ ਲੈਣ ਫਿਰ ਦੇ ਦਿਓ ਚਾਹ।
ਬਾਈ ਹੈਂ, ਆ ਸੌਸ,
ਪੁੱਛ ਲਓ ਵੀ ਨਾਲ ਤਾਂ ਨਹੀਂ ਖਾਣਾ, ਕਈਆਂ ਨੂੰ ਆਦਤ ਹੁੰਦੀ ਤੁਸੀਂ ਭਰ ਕੇ।
ਸੌਸ ਲਿਆ ਮਾੜੀ ਜਿਹੀ।
ਤੇ ਹੋਰ ਚਟਨੀ ਤਾਂ ਨਹੀਂ ਪਾਈ ਕੋਈ?
ਕਾਹਦੇ?
ਜੇ ਉਹ ਕੋਲੇ ਕਰ ਲਓ ਤੁਸੀਂ, ਹੰਨੀ ਚੱਕ ਕੇ ਕੋਲ।
ਉਹ ਕੋਈ ਗੱਲ ਨਹੀਂ, ਆਪਣੇ ਕੋਲ ਦੇਸੀ ਕੰਮ ਹੈ, ਸਿੱਧੀ ਜਿਹੀ ਗੱਲ ਆ।
ਸੌਦਾ ਏ।
ਜੱਟ ਸੌਦਾ,
ਜਦ ਚੱਲ ਛੱਡ ਕਾਂ
ਜੱਟ ਸੌਦਾ ਹੁੰਦਾ ਇਹ। ਤੇ ਲਓ ਭਾਈ ਹੁਣ ਗਰਮਾ ਗਰਮ ਸਮੋਸੇ ਛਕੀਏ, ਨਾਲ ਨੂੰ
ਖੁਸ਼ਬੂ ਤਾਂ ਜਵੈਣ ਦੀ ਆਉਂਦੀ ਹੈ ਵਿੱਚ, ਜਵੈਣ ਜਵੂਣ ਪਾਈ ਹੋਣੀ ਹੈ।
ਨਾਲ ਨੂੰ ਚਾਹ। ਤੇ
ਅਰੇ ਪਈ ਸੀ।
ਸਵਾਦ ਆਇਆ।
ਸਵਾਦ ਆ, ਚਟਣੀ ਬੜੀ ਸਵਾਦ ਆ ਗੁੜ ਵਾਲੀ। ਇਹ ਹੁਣ ਛਕ ਲਈਏ ਜੀ, ਫਿਰ ਛਕ ਕੇ ਮਿਲਦੇ ਆ ਤੁਹਾਨੂੰ।
ਜਿਹੜਾ ਅਸੀਂ ਸ਼ਿੰਗਾਰ ਦਾ ਸਮਾਨ ਲੈ ਕੇ ਆਏ ਤੇ ਭਾਈ ਅਸੀਂ ਸਾਰਿਆਂ ਦੇ ਲਾਇਆ, ਹੁਣ ਦੀਦੀ ਦੇ ਵੀ ਲਾ ਦਈਏ।
ਪਹਿਲੇ ਚੂੜੀਆਂ ਪਾਉਂਦੇ, ਕਿਹੜੇ ਹੱਥ 'ਚ ਪਾਉਣੀਆਂ? ਕਿਹੜੇ 'ਚ ਪਾਉਣੀਆਂ?
ਉਹ ਇਧਰੇ ਪਾਉਣੀ ਤੀ, ਚਲੋ ਪਹਿਲਾਂ ਪਾਓ, ਜਦ ਮੈਂ ਇੱਧਰ ਲਾ ਦੇਵਾਂ।
ਖੜ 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 ਕੇ ਵੈਸੇ ਚੂੜੀਆਂ ਚੜਾਉਣ ਵਾਲਾ
ਇਹ ਕਿੰਨੀ ਗਾੜੀ ਆਹ।
ਹੌਲੀ ਹੌਲੀ ਪਾਣੀ ਲਾ ਪ੍ਰੀਤ।
ਉਹ ਲਾਈਟ ਕਰਕੇ ਦੂਈ ਤਰ੍ਹਾਂ ਕੱਢ।
ਗੁੱਠਾ ਫੜ ਪਹਿਲਾਂ, ਗੁੱਠਾ ਫੜ।
ਪਹਿਲਾਂ ਇਹਦੇ ਨਾਲ ਸਾਫ਼ ਕਰ ਬ੍ਰਸ਼ ਨੂੰ, ਫਿਰ ਲਾ।
ਹੋ ਗਈ ਹੋ ਗਈ ਸਹੀ ਹੋ ਗਈ।
ਇਹ ਲੈ ਪ੍ਰੀਤ, ਪਹਿਲਾਂ ਗੁੱਠਾ ਫੜ, ਫਿਰ ਦੂਆ ਹੱਥ ਚੂੜੀਆਂ ਗਾਹਾਂ ਨੂੰ ਕਰ ਉੱਪਰ ਤੇ, ਐ ਉੱਪਰ ਤੇ ਕਰ ਦੇ।
ਹਾਂਜੀ।
ਇੰਨੀਆਂ ਨਹੀਂ ਪਾਈ ਦੀਆਂ ਹੁੰਦੀਆਂ, ਥੋੜੀ ਥੋੜੀ ਪਾਈ ਦੀ ਚੂੜੀ।
ਪੈਣੇ ਪੈਣੇ ਤਾਂ ਬਹੁਤ ਬੜੀਆਂ, ਮੇਰੇ ਤੋਂ ਹੀ ਰਲ ਜਾਣੀਆਂ।
ਅੰਗੂਠਾ ਫੜ ਲੈ।
ਆਪਣੇ ਹੱਥ 'ਚ ਪਾਉਣਾ ਈਜੀ ਲੱਗਦਾ ਏ।
ਲੈ ਮੈਂ ਪਾਵਾਂ।
ਹੂੰ ਹੂੰ।
ਗੰਦੀ ਤਾਂ ਨਹੀਂ ਹੈ ਹੱਥ ਨੂੰ, ਆਪੇ ਪਾ ਲੈਂਦੀ ਉਹ ਤਾਂ।
ਚੱਲ।
ਐ ਗੁੱਠੇ ਕਾ ਐ ਕਰੀਦਾ ਹੁੰਦਾ।
ਚਲੋ।
ਚੱਲ।
ਬਹੁਤ ਕੰਬੀ ਜਾਂਦੇ, ਪਤਾ ਨਹੀਂ ਕਿਆ ਹੋ ਗਿਆ। ਉਸ ਚਾਹ ਚ ਪਿਲਾ ਕੇ, ਮਿਲਾ ਕੇ ਤਾਂ ਨਹੀਂ ਪਿਲਾਤਾ ਮੈਨੂੰ?
ਪੀ ਲੈ। ਹਾਂ, ਮੈਂ ਥੋੜਾ ਜਿਹਾ ਪਾਇਆ ਤਾ।
ਕਿਆ?
ਮੈਂ ਕਿਹਾ ਭੱਜਦੀ ਫਿਰੂੰਗੀ। ਭੁੱਕੀ ਪਾਈ ਤੀ।
ਹਾਏ ਹਾਏ, ਭੁੱਕੀ ਪਾਤੀ ਉੱਥੇ।
ਆਹੋ। ਭੁੱਕੀ ਤਾਂ ਹੁਣ ਕਦੀ ਲੈਣ ਚ ਵੜ ਜਾਣਾ ਜਾ ਕੇ। ਲੈ।
ਆਹ ਕੀ ਕਰਿਆ?
ਨਿਕਲਦੀ ਹੈ, ਪਤਾ ਲੱਗ ਜੂਗਾ।
ਲਾ ਕੇ ਦੇਖ ਲਈ ਯਾਰ, ਰੱਜੀ ਤੇ ਤਾਰ ਕੇ ਦੇਖ ਲਈ ਉੱਪਰ ਪਾ ਕੇ।
ਮੈਂ ਆਪਣੇ ਵੀ ਲਾ ਲੂੰਗੀ।
ਲਾ ਕੇ।
ਲੈ ਪੁੱਤ, ਪੈ ਕੇ ਖੇਲ, ਪੈ ਕੇ ਖੇਲ। ਰੱਜੀ ਪੈ ਕੇ ਖੇਲ, ਰੱਜੀ। ਲੈ, ਭੁੱਖ ਦਾ ਦੋ ਥੋੜਾ
ਕਹਿੰਦੀ ਬਹਾਨਾ ਨਹੀਂ।
ਲੈ।
ਤੂੰ ਹੋਰ ਤਾਂ ਨਹੀਂ ਬੁਖਾਰ? ਮੇਰੇ ਪੁੱਤ ਨੂੰ ਬੁਖਾਰ ਹੈ।
ਤੇਰਾ ਨਾਮ ਐਲ ਤੋਂ ਹੀ ਹੈ ਨਾ?
ਹਾਂ।
ਤੇਰੇ ਮਾਰੂਗਾ ਇਹ।
ਨੰਦ।
ਪਿੱਛੇ ਹੋ ਜਾ ਪੁੱਤ, ਵੀਰ ਨੂੰ ਦੇਖੀ ਕਿਆ ਕਰਦਾ ਵੀਰ? ਲੈ ਖੋਹ ਲੇਗੀ।
ਮੈਂ ਲਿਖੂੰਗੀ ਆਰ ਰੱਜੀ, ਰੱਜੀ ਕੌਰ।
ਤੈਂ ਤਾਂ ਲੱਭੀ ਹੋ ਫਿਰ ਐਲ ਵਾਲੀ।
ਹੋਰ ਮੈਂ ਕਿਹਾ ਮੇਰੇ ਨਾਲ ਹੋਵੇ।
ਮਾਰੀ ਨਾ ਪੁੱਤ। ਵੀਰ ਜੀ ਹੈ, ਬਹੁਤ ਪਾਣੀਆਂ ਕਰਦੀ ਹੈ।
ਚਲੋ ਜੀ।
ਇਹਦਾ ਪਿੰਨ ਜੀ
Thank you.
ਜਿਉਂਦੀ ਰਹਿ ਭਾਈ, ਜਿਉਂਦੀ ਰਹਿ।
ਰੱਬ ਤੇਰੀ ਲੰਬੀ ਉਮਰ ਕਰੇ, ਚੜ੍ਹਦੀ ਕਲਾ ਚ ਰੱਖੇ ਤੈਨੂੰ।
ਬਸ। ਚਲੋ ਠੀਕ ਆ ਜੀ, ਫਿਰ ਹੁਣ ਅਗਲੇ ਵਲੌਗ 'ਚ ਮਿਲਦੇ ਆ। ਸਭ ਦਾ ਤਹਿ ਦਿਲੋਂ ਧੰਨਵਾਦ, ਇੰਨਾ ਪਿਆਰ ਦਿੱਤਾ ਤੁਸੀਂ ਵੀਡੀਓ ਨੂੰ। ਓਕੇ, ਫਿਰ ਬਾਏ ਬਾਏ।